ਜੇ ਸਰਕਾਰੀ ਸਕੂਲ ਇੰਨੇ ਹੀ ਚੰਗੇ ਹੋ ਗਏ ਨੇ ਤਾਂ ਫਿਰ ਅਧਿਆਪਕਾਂ, ਅਧਿਕਾਰੀਆਂ ਅਤੇ ਵਿਧਾਇਕਾਂ, ਮੰਤਰੀਆਂ ਦੇ ਬੱਚੇ ਉੱਥੇ ਕਿਉਂ ਨਹੀਂ ਪੜ੍ਹ ਰਹੇ?
ਲੇਕਿਨ ਗੱਲ ਹੈਗੀ ਆ ਕਿ ਭਗਵੰਤ ਮਾਨ ਸਰਕਾਰ ਦੇ ਵਿੱਚ ਖੂਬਸੂਰਤ ਗੱਲ ਇਹ ਹੈਗੀ ਆ ਕਿ ਕਿਸੇ ਵੀ ਈਵੈਂਟ ਬਣਾਉਂਦੀ ਹੈ, ਇਹ ਈਵੈਂਟ ਬਣਾ ਕੇ ਇੰਨਾ ਪ੍ਰਚਾਰ ਕਰਦੇ ਆ, ਉਹਨੂੰ ਮੈਗਾ ਬਣਾਉਂਦੇ ਵੀ ਮੈਗਾ ਵੀ ਇਹ ਕਮਾਲ ਹੈ, ਇਹ ਤੋਂ ਪਹਿਲਾਂ ਗੱਲ ਨਹੀਂ ਹੋ ਸਕੀ ਜਿਹੜੀ ਹੁਣ ਹੋਈ ਆ।
ਹੂੰ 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 ਜੋ ਜਦੋਂ ਦੇ ਇਹ ਆਏ ਉਹਨਾਂ ਨੇ ਹੀ ਕੀਤਾ ਹੈ।
ਹਾਂ, ਇੱਕ ਪਾਸੇ ਆਸਟ੍ਰੇਲੀਆ ਜਿਹੜਾ ਹੈਗਾ ਉਹ ਸਤਾਰਾਂ ਸਾਲ ਦੇ ਬੱਚਿਆਂ ਤੱਕ ਬੈਨ ਲਾ ਰਿਹਾ ਹੈ ਫੋਨਾਂ ਉੱਤੇ, ਤੇ ਤੁਸੀਂ ਵਾਈਫਾਈ ਲਾ ਕੇ ਕਿਹੜਾ ਕਿਹੜਾ ਪੜ੍ਹਾ ਰਹੇ ਹੋ?
ਹੂੰ ਹੂੰ ਜੀ ਹਾਂਜੀ। ਕਿ ਜਿਹੜੇ ਕਿ ਇਹ ਵੱਡੇ ਲੀਡਰ ਹੁੰਦੇ ਨੇ ਹਨਾ, ਅਧਿਕਾਰੀ ਹੁੰਦੇ ਨੇ, ਕੀ ਉਹ ਆਪਣੇ ਬੱਚਿਆਂ ਦੇ ਲਈ ਵੱਖਰੇ ਮਿਆਰ ਰੱਖਦੇ ਨੇ ਸਿੱਖਿਆ ਦੇ? ਕੀ ਲੱਗਦਾ ਤੁਹਾਨੂੰ?
ਅਸੀਂ ਉੱਥੇ ਤਾਂ ਨਹੀਂ ਭੇਜਦੇ ਵੀ ਉਹ ਸੁਸਾਇਟੀ ਨਹੀਂ ਚੰਗੀ, ਉਹ ਮਜ਼ਦੂਰਾਂ ਦੇ ਦੂਜਿਆਂ ਦੇ ਵੀ ਉਹ ਮਜ਼ਦੂਰਾਂ ਦੇ ਬੱਚੇ ਆ, ਮਿਹਨਤੀ ਮਿਹਨਤੀ ਲੋਕਾਂ ਦੇ ਬੱਚੇ ਆ, ਉਹ ਚੋਰਾਂ ਦੇ ਬੱਚੇ ਨਹੀਂਗੇ।
ਹੂੰ ਹੂੰ ਬਿਲਕੁਲ ਜੀ। ਤਾਂ ਫਿਰ ਸਰਹੱਦੀ ਇਲਾਕਿਆਂ ਦੇ ਵਿੱਚ ਅਧਿਆਪਕਾਂ ਦੀ ਘਾਟ ਕਿਉਂ ਹੈ ਅਤੇ ਵੀਆਈਪੀ ਅਧਿਆਪਕ ਜੋ ਨੇ ਉਹ ਚੰਡੀਗੜ੍ਹ ਦੇ ਨੇੜੇ ਫਿਰ ਪੋਸਟਿੰਗਾਂ ਕਿਉਂ ਲੈ ਰਹੇ ਨੇ? ਕੀ ਲੱਗਦਾ ਤੁਹਾਨੂੰ ਇੱਥੇ
ਦੇਖੋ, ਗੱਲ ਸਾਫ਼ ਹੈਗੀ ਆ, ਜਿਸਕੀ ਲਾਠੀ ਉਸਕੀ ਭੈਂਸ।
ਕਿ ਤੁਹਾਡੇ ਖਿਆਲ ਦੇ ਵਿੱਚ ਸਰਕਾਰੀ ਸਕੂਲਾਂ ਨੂੰ ਸੱਚਮੁੱਚ ਬਿਹਤਰ ਬਣਾਉਣ ਦੇ ਲਈ ਕੀ ਕਦਮ ਚੁੱਕੇ ਜਾਣੇ ਚਾਹੀਦੇ ਨੇ ਤਾਂ ਜੋ ਹਰ ਬੱਚਾ, ਚਾਹੇ ਉਹ ਗਰੀਬ ਦਾ ਹੋਵੇ ਤੇ ਚਾਹੇ ਉਹ ਅਮੀਰ ਦਾ ਹੋਵੇ, ਉਹ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਨੂੰ ਉਹ ਤਰਜੀਹ?
ਅਸਲ 'ਚ ਗੱਲ ਤਾਂ ਇਹੀ ਆ ਕਿ ਇਹ ਜਿਹੜਾ ਡਰਾਮਾ ਕੀਤਾ ਜਾਂਦਾ ਵਾ, ਇਹ ਝੂਠ ਦੀ ਚਾਦਰ ਦੇ ਨਾਲ ਸੱਚ ਨਹੀਂ ਲੁਕੋਇਆ ਜਾ ਸਕਦਾ।
ਸਾਨੂੰ ਸੱਚੀ ਸਿੱਖਿਆ ਕ੍ਰਾਂਤੀ ਦੇ ਲਈ ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰਨ ਦੀ ਲੋੜ ਹੈ, ਨਾ ਕਿ ਸਿਰਫ ਨਾਮ ਅਤੇ ਅੰਕੜੇ ਬਦਲ ਕੇ ਖੁਸ਼ ਹੋਣ ਦੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ R P D twenty four T V ਤੇ। ਤੇ ਦੋਸਤੋ, ਮੈਂ ਕਰਮ ਸੋਢੀ ਤੇ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ। ਗੱਲ ਕਰਾਂਗੇ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਵਿਭਾਗ ਨੂੰ ਬਿਹਤਰ ਬਣਾਉਣ ਦੇ ਨਾਮ ਦੇ ਉੱਤੇ ਰਵਾਇਤੀ ਮਾਪੇ ਅਧਿਆਪਕ ਮਿਲਣੀਆਂ ਨੂੰ ਮੈਗਾ ਪੀਟੀਐਮ ਦਾ ਨਾਮ ਦੇ ਕੇ ਵੱਡਾ ਪ੍ਰਚਾਰ ਕੀਤਾ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਹੋਈ ਚੌਥੀ ਮੈਗਾ ਪੀਟੀਐਮ ਕਰਵਾਈ ਗਈ, ਜਿਸ ਦੇ ਵਿੱਚ ਸਰਕਾਰ ਨੇ ਦਾਅਵਾ ਕੀਤਾ ਕਿ ਤੇਈ ਲੱਖ ਤੋਂ ਵੱਧ ਮਾਪੇ ਸ਼ਾਮਲ ਹੋਏ ਤੇ ਇਹ ਸਿੱਖਿਆ ਦੇ ਵਿੱਚ ਕ੍ਰਾਂਤੀ ਦਾ ਇੱਕ ਪ੍ਰਤੀਕ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਇਸ ਨੂੰ ਮਾਂ-ਪਿਓ ਦੀ ਭਾਗੀਦਾਰੀ ਦੇ ਵਜੋਂ ਪੇਸ਼ ਕੀਤਾ ਜਾ ਰਿਹਾ ਹੈ ਤੇ ਜਿੱਥੇ ਮਾਪੇ ਅਤੇ ਅਧਿਆਪਕ ਮਿਲ ਕੇ ਬੱਚਿਆਂ ਦੇ ਵਿਕਾਸ ਦੇ ਬਾਰੇ ਗੱਲਾਂ ਬਾਤਾਂ ਕਰਦੇ ਨੇ। ਸੋ ਸਰਕਾਰ ਇਸ ਨੂੰ ਆਪਣੀ ਸਫਲਤਾ ਦੇ ਵਜੋਂ ਪ੍ਰਚਾਰ ਰਹੀ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਵਿਸ਼ਵਾਸ ਜੋ ਹੈ ਉਹ ਵੱਧ ਰਿਹਾ ਹੈ, ਅਧਿਆਪਕ ਨਿਯਮਤ ਆ ਰਹੇ ਨੇ ਤੇ ਸਰਕਾਰੀ ਸਕੂਲ ਜੋ ਨੇ ਉਹ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਮੁਕਾਬਲਾ ਮੁਕਾਬਲਾ ਕਰ ਰਹੇ ਨੇ ਇਸ ਚੀਜ਼ ਦਾ। ਪਰ ਇੱਥੇ ਸਵਾਲ ਤਾਂ ਇਹ ਹੈ ਕਿ ਇਹ ਸੱਚਮੁੱਚ ਜ਼ਮੀਨੀ ਹਕੀਕਤ ਹੈ ਜਾਂ ਫਿਰ ਸਿਰਫ ਇਹ ਇਸ਼ਤਿਹਾਰਬਾਜ਼ੀ ਹੈ ਅਤੇ ਪ੍ਰੋਪੇਗੈਂਡਾ ਹੈ? ਜੇ ਸਰਕਾਰੀ ਸਕੂਲ ਇੰਨੇ ਹੀ ਚੰਗੇ ਹੋ ਗਏ ਨੇ ਤਾਂ ਫਿਰ ਅਧਿਆਪਕਾਂ, ਅਧਿਕਾਰੀਆਂ ਅਤੇ ਵਿਧਾਇਕਾਂ, ਮੰਤਰੀਆਂ ਦੇ ਬੱਚੇ ਉੱਥੇ ਕਿਉਂ ਨਹੀਂ ਪੜ੍ਹ ਰਹੇ? ਇਹ ਮੈਗਾ ਪੀਟੀਐਮ ਅਸਲ ਦੇ ਵਿੱਚ ਕਿਹੜੀ ਮਿਰਗਤ੍ਰਿਸ਼ਨਾ ਨੂੰ ਪੂਰਾ ਕਰ ਰਹੀ ਹੈ ਸਿੱਖਿਆ ਸੁਧਾਰ ਜਾਂ ਫਿਰ ਸਿਆਸੀ ਇਮੇਜ ਬਣਾਉਣਾ? ਸੋ ਅੱਜ ਆਪਾਂ ਇਸ ਸਭ ਦੇ ਉੱਤੇ ਵਿਸਥਾਰ ਦੇ ਨਾਲ ਗੱਲ ਕਰਾਂਗੇ ਤੇ ਕੁਝ ਸਵਾਲਾਂ ਦੇ ਰਾਹੀਂ ਸੱਚਾਈ ਨੂੰ ਸਾਹਮਣੇ ਲਿਆਵਾਂਗੇ। ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਸਿੱਖਿਆ ਮਾਹਿਰ ਤੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੈੜਾ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਖੈੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ, ਰਾਜੀ ਰਹੋ।
ਖੈੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਵਿਭਾਗ ਦੇ ਵਿੱਚ ਰਵਾਇਤੀ ਅਧਿਆਪਕ ਮਾਪੇ ਮਿਲਣੀ ਨੂੰ ਮੈਗਾ ਪੀਟੀਐਮ ਦਾ ਨਾਮ ਦੇ ਕੇ ਆਪਣੀ ਹੀ ਇਸ਼ਤਿਹਾਰਬਾਜ਼ੀ ਦੀ ਮ੍ਰਿਗ ਤ੍ਰਿਸ਼ਨਾ ਜੋ ਹੈ ਪੈਦਾ ਕੀਤੀ ਗਈ ਹੈ, ਜੋ ਵਾਸਤਵਿਕ ਦੇ ਵਿੱਚ ਹੈ ਹੀ ਨਹੀਂ। ਜੋ ਹੈ ਹੀ ਨਹੀਂ ਉਹ ਕਿਉਂ ਹੈ ਤੇ ਕਿਹਨੂੰ ਦਿਖਾਇਆ ਜਾ ਰਿਹਾ ਹੈ? ਕੀ ਲੱਗਦਾ ਹੈ ਤੁਹਾਨੂੰ?
ਕਰਮ ਜੀ, ਗੱਲ ਇਸ ਤਰ੍ਹਾਂ ਹੈਗੀ ਆ ਕਿ ਸਿੱਖਿਆ ਵਿਭਾਗ ਸਕੂਲ ਦੇ ਵਿੱਚ
ਹੂੰ
ਇਹ ਰਵਾਇਤ ਹੈਗੀ ਆ ਕਿ ਅਧਿਆਪਕ ਮਾਪੇ ਮਿਲਣੀ।
ਹੂੰ
ਇਹ ਮਤਲਬ ਇਹ ਨਹੀਂਗਾ ਕਿ ਭਗਵੰਤ ਮਾਨ ਸਰਕਾਰ ਆਈ ਆ ਤੇ ਸ਼ੁਰੂ ਹੋਈ ਆ, ਇਹ ਪਹਿਲਾਂ ਚੱਲਦੀ ਸੀ।
ਹੂੰ ਹੂੰ
ਜਦੋਂ ਅਸੀਂ ਪੜ੍ਹਦੇ ਉਦੋਂ ਵੀ ਚੱਲਦੀ, ਜਦੋਂ ਅਸੀਂ ਪੜ੍ਹਾਉਂਦੇ ਉਦੋਂ ਵੀ ਚੱਲਦੀ ਸੀ।
ਹੂੰ ਜੀ।
ਠੀਕ ਆ ਲੇਕਿਨ ਗੱਲ ਹੈਗੀ ਆ ਕਿ ਭਗਵੰਤ ਮਾਨ ਸਰਕਾਰ ਦੇ ਵਿੱਚ ਖੂਬਸੂਰਤ ਗੱਲ ਇਹ ਹੈਗੀ ਆ ਕਿ ਕਿਸੇ ਵੀ ਈਵੈਂਟ ਬਣਾਉਂਦੀ ਹੈ, ਇਹ ਈਵੈਂਟ ਬਣਾ ਕੇ ਇੰਨਾ ਪ੍ਰਚਾਰ ਕਰਦੇ ਆ, ਉਹਨੂੰ ਮੈਗਾ ਬਣਾਉਂਦੇ ਵੀ ਮੈਗਾ ਵੀ ਇਹ ਕਮਾਲ ਹੈ, ਇਹ ਤੋਂ ਪਹਿਲਾਂ ਗੱਲ ਨਹੀਂ ਹੋ ਸਕੀ ਜਿਹੜੀ ਹੁਣ ਹੋਈ ਆ।
ਹੂੰ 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 ਜੋ ਜਦੋਂ ਦੇ ਇਹ ਆਏ ਉਹਨਾਂ ਨੇ ਹੀ ਕੀਤਾ ਹੈ ਸਭ।
ਹਾਂ, ਗੱਲ ਹੈਗੀ ਕਿ ਜਿਹੜੀ ਉਹ ਮੈਗਾ ਇਹਨਾਂ ਨੇ ਪੀਟੀਐਮ ਕਰਵਾਈ ਆ, ਉਹਦੇ ਪਿੱਛੇ ਇਹ ਸਰਕਾਰ ਚਾਹੁੰਦੀ ਕੀ ਆ, ਉਹਦਾ ਮਨੋਰਥ ਕੀ ਛੁਪਿਆ ਹੋਇਆ?
ਹੂੰ
ਕਿਉਂਕਿ ਉਹਨਾਂ ਨੇ ਮੈਗਾ ਇਵੈਂਟ ਬਣਾਈ ਆ, ਉਹਨਾਂ ਨੇ ਇਹ ਗੱਲ ਸਕੂਲਾਂ ਨੂੰ ਹਦਾਇਤਾਂ ਦਿੱਤੀਆਂ ਸਰਕਾਰ ਵੱਲੋਂ।
ਹੂੰ
ਨਾ ਇੱਕ ਪੰਫਲੇਟ ਆ ਗਿਆ, ਪੰਜ ਪੇਜ ਆ ਗਏ, ਪੰਜ ਪੇਜ ਦੇ ਵਿੱਚ ਵਰਕੀ ਜਿਹੀ ਬਣਾਤੀ ਉਹਨਾਂ ਨੇ।
ਹੂੰ ਅੱਛਾ ਜੀ।
ਉਹਨਾਂ ਨੇ ਕਿਹਾ ਕਿ ਇੱਦਾਂ ਦੀਆਂ ਛਪਾ ਕੇ ਜਿੰਨੇ ਮਾਪੇ ਆਉਂਦੇ ਉਹਨਾਂ ਨੂੰ ਵੰਡੋ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਰਕਾਰ ਕੀ ਕਰ ਰਹੀ ਹੈ।
ਹੂੰ ਅੱਛਾ ਜੀ।
ਜਿਹੜੀ ਮੈਗਾ ਪੀਟੀਐਮ ਦੇ ਬਹਾਨੇ ਸਰਕਾਰ ਆਪਣਾ ਉਸ ਕੰਮ ਦਾ ਪ੍ਰਚਾਰ ਕਰ ਰਹੀ ਜੋ ਕੀਤਾ ਹੀ ਨਹੀਂ।
ਹੂੰ
ਲੋਕਾਂ ਦੇ ਮਨਾਂ ਵਿੱਚ ਇਹ ਗੱਲ ਪਾਉਣੀ, ਉੱਥੇ ਤਫਸੀਲ ਦੇਣੀ ਆ ਕਿ ਮਤਲਬ ਸਾਡੀ ਜਦੋਂ ਦੇ ਅਸੀਂ ਸ਼ੁਰੂ ਕੀਤਾ ਹੈਗਾ ਇਹ ਕ੍ਰਾਂਤੀ ਲਿਆਂਦੀ, ਸਿੱਖਿਆ ਕ੍ਰਾਂਤੀ ਆ, ਤੇ ਸਿੱਖਿਆ ਕ੍ਰਾਂਤੀ ਦੇ ਰਿਜ਼ਲਟਸ ਕੀ ਹੈਗੇ ਆ।
ਹੂੰ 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 ਜੀ। ਹੂੰ
ਉਹ ਮਾਪੇ ਤਾਂ ਪੜ੍ਹਦੇ ਜਦੋਂ ਨਾ ਪੈਂਫਲੇਟ ਬਹੁਤੇ ਤਾਂ ਪੜ੍ਹ ਹੀ ਆਉਂਦੇ, ਜਿਹੜੇ ਪੜ੍ਹਦੇ ਆ ਤੇ ਉਹ ਵੀ ਹੈਰਾਨ ਹੁੰਦੇ ਆ ਵੀ ਇਹ ਗੱਲ ਹੈਗੀ।
ਹੂੰ ਹੂੰ ਵੀ ਸੱਚ 'ਚ ਇਹ ਹੈ, ਜ਼ਮੀਨੀ ਹਕੀਕਤ ਹੈ ਨਾ।
ਜਿਹੜੇ ਸਕੂਲਾਂ 'ਚ ਮਾਪੇ ਗਏ ਆ, ਤੇਈ ਲੱਖ ਮਾਪੇ ਗਏ ਉਹਨਾਂ ਨੇ, ਜਿਹੜਾ ਅੰਕੜੇ ਤੇਈ ਲੱਖ ਮਾਪਿਆਂ ਦਾ ਆ, ਇਹਦਾ ਮਤਲਬ ਕਿ ਤੇਈ ਲੱਖ ਵਿਦਿਆਰਥੀ ਪੜ੍ਹਦੇ ਸਰਕਾਰੀ ਸਕੂਲਾਂ 'ਚ।
ਜੀ। ਹੂੰ ਹੂੰ ਜੀ।
ਠੀਕ ਆ, ਕਿਉਂ ਮੈਗਾ ਇੱਕੋ ਦਿਨ ਹੀ ਹੋਣੀ ਸੀਗੀ।
ਹੂੰ ਹੂੰ
ਹੁਣ ਤੇਈ ਲੱਖ ਵਿਦਿਆਰਥੀਆਂ ਦੇ ਵਰਤਮਾਨ ਤੇ ਭਵਿੱਖ ਲਈ ਸਰਕਾਰ ਦੀਆਂ ਕੀ ਯੋਜਨਾਵਾਂ ਉਹ ਸਾਹਮਣੇ ਨਹੀਂ ਆਈਆਂ।
ਹੂੰ ਹੂੰ
ਜਿਹੜਾ ਉਹਨਾਂ ਦੇ ਪੈਂਫਲੇਟ ਵੰਡੇ ਆ, ਉਹਦੇ ਵਿੱਚ ਪਾਇਆ ਕਿ ਇਹ ਅਸੀਂ ਮਤਲਬ ਇਹਨਾਂ ਮਤਲਬ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਇੰਨੇ ਕਮਰੇ ਬਣਾਤੇ, ਪੰਦਰਾਂ ਹਜ਼ਾਰ ਕਮਰਾ ਬਣਾਤਾ, ਅਸੀਂ ਇੰਨੀ ਚਾਰ ਦੀਵਾਰੀਆਂ ਬਣਾਤੀਆਂ, ਅਸੀਂ ਉੱਥੇ ਇੰਨੀਆਂ ਗਰਾਊਂਡ ਬਣਾਤੀਆਂ, ਅਸੀਂ ਇੰਨੇ ਪਖਾਨੇ ਬਣਾਤੇ, ਅਸੀਂ ਉੱਥੇ ਚੌਂਕੀਦਾਰ ਰੱਖਤੇ, ਅਸੀਂ ਉੱਥੇ ਮਤਲਬ ਵਾਚਮੈਨ ਰੱਖਤੇ, ਦੂਜੇ ਰੱਖਤੇ, ਗੇਟ ਕੀਪਰ ਰੱਖਤੇ, ਅਸੀਂ ਉੱਥੇ ਆਹ ਕਰਤਾ।
ਹੂੰ ਹੂੰ ਅੱਛਾ ਜੀ। ਹੂੰ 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 ਹੂੰ
ਤੁਸੀਂ ਦੁਨੀਆ ਉਹਦੇ ਪੂਰੇ ਪੰਜਾਬ 'ਚ ਇੱਕ ਵੀ ਗੇਟ ਕੀਪਰ ਰੱਖਿਆ ਜਿਹੜਾ, ਇੱਕ ਵੀ ਚੌਂਕੀਦਾਰ ਆ ਜਾਂ ਇੱਕ ਵੀ ਸਫਾਈ ਸੇਵਕ ਰੱਖਿਆ, ਉਹ ਉਹਨਾਂ ਨੇ ਮਤਲਬ ਕਿਸੇ ਨੂੰ ਪੇ ਸਕੇਲ ਹੀ ਨਹੀਂ ਮਿਲਿਆ, ਕੋਈ ਤਿੰਨ ਹਜ਼ਾਰ ਤੇ ਕੋਈ ਪੰਜ ਹਜ਼ਾਰ ਤੇ ਕੋਈ ਛੇ ਹਜ਼ਾਰ।
ਹੂੰ ਹੂੰ
ਮਤਲਬ ਉਹਨਾਂ ਗਰੀਬਾਂ ਦਾ ਸ਼ੋਸ਼ਣ ਹੋਇਆ।
ਹੂੰ ਜੀ।
ਠੀਕ ਆ। ਹੁਣ ਸਰਕਾਰਾਂ ਨੂੰ ਪਤਾ ਕਿ ਜਿਹੜਾ ਬੰਦਾ ਗਰੀਬ ਆ, ਜਿਹੜਾ ਹੈਂਡ ਟੂ ਮਾਊਥ ਆ, ਜਿਹਨੂੰ ਤਿੰਨ ਹਜ਼ਾਰ ਮਿਲੂਗਾ ਜਾਂ ਪੰਜ ਹਜ਼ਾਰ ਮਿਲੂਗਾ ਤੇ ਉਹ ਬੰਦਾ ਜਾਊਗਾ।
ਹੂੰ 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 ਉਹ ਤਾਂ ਕਰੂਗਾ ਹੀ ਕੰਮ।
ਹੁਣ ਉਹ ਦੱਸੋ, ਉਹਦਾ ਧਿਆਨ ਆਪਣੇ ਪਰਿਵਾਰ ਨੂੰ ਪਾਲਣ ਲਈ ਕਿਸੇ ਹੋਰ ਕਿਰਤ ਵੱਲ ਹੋਊ ਕਿ ਉੱਥੇ ਦਿਹਾੜੀ ਕਰਨ ਲਈ ਹੋਊ?
ਹੂੰ
ਠੀਕ ਆ। ਹੁਣ ਇਹਨਾਂ ਨੇ ਇਹ ਇਹ ਕਰਤਾ ਨਵਾਂ ਪਖੰਡ ਕੀਤਾ ਸੀ ਬੜਾ ਵਧੀਆ, ਪਰ ਉਹਨਾਂ ਜਿੱਥੇ ਤੁਸੀਂ ਚੌਂਕੀਦਾਰ ਰੱਖਿਆ, ਜਿੱਥੇ ਤੁਸੀਂ ਇੱਕ ਰੱਖਿਆ ਹੈਗਾ ਆਪਣਾ ਗੇਟਮੈਨ ਵੀ ਰੱਖਿਆ, ਇੱਕ ਤੁਸੀਂ ਮਤਲਬ ਉੱਥੇ ਸਫਾਈ ਸੇਵਕ ਵੀ ਰੱਖ ਲਿਆ, ਪਰ ਤੁਹਾਡੇ ਉਹ ਸਕੂਲ ਦੇ ਵਿੱਚ ਅਧਿਆਪਕਾਂ ਦੀ ਕੀ ਹਾਲਾਤ ਆ?
ਹੂੰ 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 ਜੀ।
ਤੁਹਾਡੀਆਂ ਨੱਬੇ ਨਹੀਂ ਪਚਾਨਵੇਂ ਪਰਸੈਂਟ ਲਾਇਬ੍ਰੇਰੀਆਂ ਬੰਦ ਆ, ਜਿੱਥੇ ਕਿਤਾਬ ਬਾਹਰ ਨਿਕਲਦੀ ਨਹੀਂ ਬੱਚਿਆਂ ਦੇ ਪੜ੍ਹਨ ਲਈ।
ਹੂੰ
ਠੀਕ ਆ। ਔਰ ਨੱਬੇ ਪਰਸੈਂਟ ਸਕੂਲਾਂ 'ਚ ਤੁਹਾਡੇ ਅਖਬਾਰ ਦਾ ਕੋਈ ਬਜਟ ਹੀ ਹੈ ਨਹੀਂ, ਕੋਈ ਲਾਉਂਦਾ ਹੀ ਕੋਈ ਨਹੀਂ।
ਹੂੰ
ਤੁਸੀਂ ਡਿਜੀਟਲ ਯੁੱਗ ਨਾਲ ਜੋੜ ਰਹੇ ਹੋ, ਤੁਸੀਂ ਕਹਿੰਦੇ ਵਾਈਫਾਈ ਕਰਤਾ ਸਾਰਾ ਅਸੀਂ ਮਹਿਕਮਾ।
ਹੂੰ ਹੂੰ
ਉਸ ਵਾਈਫਾਈ ਦਾ ਮਤਲਬ ਹੈਗਾ ਕਿ ਇੱਕ ਪਾਸੇ ਆਸਟ੍ਰੇਲੀਆ ਜਿਹੜਾ ਹੈਗਾ ਉਹ ਸਤਾਰਾਂ ਸਾਲ ਦੇ ਬੱਚਿਆਂ ਤੱਕ ਬੈਨ ਲਾ ਰਿਹਾ ਹੈ ਫੋਨਾਂ ਉੱਤੇ, ਤੇ ਤੁਸੀਂ ਵਾਈਫਾਈ ਲਾ ਕੇ ਕਿਹੜਾ ਕਿਹੜਾ ਪੜ੍ਹਾ ਰਹੇ ਹੋ?
ਹੂੰ ਹੂੰ ਜੀ ਹਾਂਜੀ। ਹੂੰ ਬਿਲਕੁਲ, ਇਹ ਕੀ ਆਜ਼ਾਦੀ ਕੀ ਦੇ ਰਹੇ ਹੋ?
ਹਾਂ, ਗੱਲ ਹੈਗੀ ਕਿ ਤੁਸੀਂ ਸਮਾਰਟ ਕਲਾਸਰੂਮ ਸਟਾਰਟ ਕੀਤੇ, ਪਹਿਲਾਂ ਚੱਲਦੇ ਆ। ਜੋ ਸਮਾਰਟ ਸਕੂਲ ਬਣੇ ਨਾ, ਉਦੋਂ ਸਮਾਰਟ ਕਲਾਸਰੂਮ ਪਹਿਲੀ ਸਰਕਾਰ ਨੇ ਕੀਤੇ ਸੀਗੇ।
ਜੀ। ਹੂੰ
ਉਦੋਂ ਜਿਹੜੇ ਸਾਡੇ ਸੀਗੇ ਨਾ ਕ੍ਰਿਸ਼ਨ ਕੁਮਾਰ ਸਿੱਖਿਆ ਸਕੱਤਰ, ਉਹਨਾਂ ਵੱਲੋਂ ਪਹਿਲਾਂ ਕੀਤਾ ਗਿਆ।
ਹੂੰ ਹਾਂਜੀ।
ਲੇਕਿਨ ਉਸ ਤੋਂ ਬਾਅਦ ਤੁਸੀਂ ਉਹ ਕਿਹੜਾ ਮਰਹਲਾ ਕੀਤਾ ਹੈਗਾ?
ਹੂੰ
ਤੁਸੀਂ ਐਮੀਨੈਂਟ ਸਕੂਲ ਕਿਤੇ ਖੋਲ੍ਹੇ ਆ, ਤੁਹਾਡੇ ਐਮੀਨੈਂਟ ਸਕੂਲ ਜਿੱਥੇ ਲੈਕਚਰਰ ਵੀ ਹੈ ਨਹੀਂਗੇ, ਘੱਟ ਆ, ਜਿੱਥੇ ਪ੍ਰਿੰਸੀਪਲ ਵੀ ਹੈ ਨਹੀਂ, ਤੇ ਐਮੀਨੈਂਸ ਬੋਰਡ ਤੇ ਲਿਖਿਆ ਬਹੁਤ ਸੋਹਣਾ, ਕੀ ਵਾਜਾਂ ਮਾਰਦਾ, ਕਿਹਨੂੰ ਹਾਕਾਂ ਮਾਰਦਾ।
ਹੂੰ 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 ਹੂੰ
ਪਿਛਲੇ ਦਿਨੀ ਦੋ ਤਿੰਨ ਖਬਰਾਂ ਲੱਗੀਆਂ, ਦੋ ਤਿੰਨ ਐਮੀਨੈਂਸ ਸਕੂਲਾਂ ਦੀਆਂ ਲੱਗੀਆਂ ਪੰਜਾਬ ਦੇ ਵਿੱਚੋਂ, ਇੱਕ ਇੱਧਰ ਖੰਨੇ ਵੱਲ ਲੱਗੀ ਆ ਤੇ ਇੱਕ ਉੱਧਰ ਲੱਗੀ, ਬਠਿੰਡੇ ਵੱਲ ਲੱਗੀ ਹੈਗੀ ਆ।
ਹੂੰ ਹੂੰ ਹੂੰ
ਉੱਥੇ ਉਹ ਬੀਬੀਆਂ ਨੂੰ ਉਸ ਪ੍ਰਿੰਸੀਪਲ ਦੇ ਵਤੀਰੇ ਦੇ ਖਿਲਾਫ, ਜਿਹੜਾ ਬਿਲਕੁਲ ਹੀ ਅਨੈਤਿਕ ਵਤੀਰਾ ਸੀਗਾ, ਉਹਦੇ ਖਿਲਾਫ ਧਰਨੇ ਦੇਣੇ ਪੈ ਰਹੇ ਆ, ਹਨਾ?
ਹੂੰ ਜੀ। ਹੂੰ
ਕੀ ਐਮੀਨੈਂਸ ਸਕੂਲ ਦੇ ਵਿੱਚ ਸਿੱਖਿਆ ਦਾ ਵਾਤਾਵਰਨ ਇਹੋ ਜਿਹਾ ਹਨਾ?
ਹੂੰ ਜੀ।
ਤੁਸੀਂ ਇਹ ਦਾਅਵਾ ਕਰ ਰਹੇ ਹੈਗੇ ਆ ਕਿ ਜਿਹੜੇ ਸਾਡੇ ਅਧਿਆਪਕ ਅੱਗੇ ਨੂੰ ਵੱਧ ਪੜ੍ਹਾਉਣ ਲੱਗ ਪਏ ਆ, ਨਿਯਮਤ ਤੋਂ ਜਾਣ ਲੱਗ ਪਏ ਆ, ਇੱਦਾਂ ਕਰਨ ਲੱਗ ਪਏ ਆ।
ਹੂੰ
ਕੱਲ੍ਹ ਹੀ ਇੱਕ ਨਾ ਅੰਮ੍ਰਿਤਸਰ ਡੀਓ ਦਫ਼ਤਰ ਵੱਲੋਂ ਇੱਕ ਲੈਟਰ ਨਿਕਲੀ ਹੈਗੀ ਆ।
ਹੂੰ ਹੂੰ
ਡੀਓ ਕਿਸੇ ਸਕੂਲ ਨੂੰ ਚੈੱਕ ਕੀਤਾ, ਡੀਓ ਨੇ ਆ ਕੇ, ਡੀਓ ਨੇ ਉਹ ਸਕੂਲ ਦੀ ਜਿਹੜੀ ਰਿਪੋਰਟ ਲਿਖੀ ਆ, ਉਹ ਦੇਖ ਪੜ੍ਹ ਕੇ ਸ਼ਰਮ ਆਉਂਦੀ ਆ।
ਹੂੰ
ਉਹ ਕਹਿੰਦੇ ਆ ਵੀ ਕਿਸੇ ਵੀ ਕਲਾਸ 'ਚ ਕੋਈ ਟੀਚਰ ਨਹੀਂ ਸੀ।
ਅੱਛਾ ਜੀ।
ਜਿਹੜੇ ਲੈਕਚਰ ਸਟੈਂਡ ਹੈਗੇ ਜਿੱਥੇ ਗਿਆਰ੍ਹਵੀਂ ਬਾਰ੍ਹਵੀਂ ਦੇ ਲੈਕਚਰ ਸਟੈਂਡ ਆ, ਉਹ ਲੈਕਚਰ ਸਟੈਂਡ ਇੰਨੇ ਗੰਦੇ ਸੀ ਜਿੱਦਾਂ ਕਿਸੇ ਨੇ ਖੜ੍ਹ ਕੇ ਪੜ੍ਹਾਇਆ ਹੀ ਨਾ ਹੋਵੇ ਕਦੇ।
ਹਾਂਜੀ। ਹੂੰ
ਕਿਸੇ ਵੀ ਕਲਾਸ 'ਚ ਜੇ ਦੋ ਅਧਿਆਪਕ ਬੈਠੇ ਹੈਗੇ ਅੰਗਰੇਜ਼ੀ ਦੇ, ਦੋ ਟੀਚਰ ਬੈਠੇ, ਉਹ ਧੁੱਪੇ ਲੈ ਕੇ ਬੈਠੇ ਬੱਚਿਆਂ ਨੂੰ।
ਹੂੰ
ਹੁਣ ਮੈਥ ਜਿਹੜਾ ਹੈਗਾ ਉਹ ਗਰਾਊਂਡ 'ਚ ਪੜ੍ਹਾਇਆ ਜਾ ਸਕਦਾ? ਉਹ ਤਾਂ ਬੋਰਡ 'ਤੇ ਪੜ੍ਹਾ ਹੋਣਾ।
ਬਿਲਕੁਲ ਸਹੀ ਗੱਲ ਹੈ।
ਉਹ ਗਰਾਊਂਡ 'ਚ ਕੋਈ ਲੈ ਕੇ ਬੈਠਾ ਹੈਗਾ, ਦੋ ਟੀਚਰ ਕਹਿੰਦਾ ਮਿਲੇ ਆ।
ਹੂੰ ਹੂੰ
ਮਤਲਬ ਕੋਈ ਵੀ ਟੀਚਰ, ਕੋਈ ਇੱਕ ਵੀ ਟੀਚਰ ਨਹੀਂ ਪਿਆ, ਨਾ ਦਫ਼ਤਰ ਦੇ ਵਿੱਚ ਆ, ਨਾ ਕਿਤੇ ਹੋਰ ਆ।
ਹੂੰ
ਅੱਛਾ, ਜਿਹੜੇ ਛੁੱਟੀ ਦੇ ਆ ਉਹਨਾਂ ਨੇ ਕਿਤੇ ਛੁੱਟੀ ਨਹੀਂ ਭਰੀ ਉੱਥੇ।
ਹੂੰ ਹੂੰ ਤੇ ਇਹਨਾਂ ਹਾਲਾਤਾਂ ਦੇ ਵਿੱਚ ਵੀ ਉਹੋ ਜਿਹੇ ਸਕੂਲ ਚੱਲ ਰਹੇ ਨੇ।
ਸ਼ਹਿਰੀ ਸਕੂਲ ਆ ਉਹ।
ਹੂੰ
ਹੁਣ ਉਹਦੇ ਵਿੱਚ ਚੱਲ ਰਿਹਾ ਤੇ ਉਹ ਡੀਓ ਨੂੰ ਕੋਈ ਰਿਪੋਰਟ ਆਈ, ਡੀਓ ਨੇ ਚੈੱਕ ਕੀਤਾ ਤੇ ਉਹਨਾਂ ਸਕੂਲ ਦੀ ਰਿਪੋਰਟ ਭੇਜੀ ਆ, ਸੱਦਿਆ ਉਹਨਾਂ ਨੂੰ, ਦੱਸੋ ਕੀ ਕਰਦੇ ਤੁਸੀਂ ਕੀ ਆ।
ਹੂੰ ਹੂੰ
ਉਹਦਾ ਕਾਰਨ ਹੈਗਾ ਕਿ ਜਿੱਥੇ ਮਤਲਬ ਸਰਕਾਰ ਇਹ ਦਾਅਵਾ ਕਰਦੀ ਹੈਗੀ ਆ ਕਿ ਅਸੀਂ ਪਿਛਲੇ ਸਾਲ ਦੇ ਵਿੱਚ ਬਹੱਤਰ ਹਜ਼ਾਰ ਨਿੱਜੀ ਸਕੂਲਾਂ ਦੇ ਵਿਦਿਆਰਥੀ
ਹੂੰ
ਮਾਪਿਆਂ ਨੇ ਸਰਕਾਰੀ ਸਕੂਲ ਭੇਜੇ, ਸਰਕਾਰੀ ਸਕੂਲ ਵਿੱਚ ਬੈਟਰ ਹੈਗੇ, ਹਨਾ?
ਹੂੰ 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 ਜੀ।
ਤੇ ਬੈਟਰ ਇਹ ਤਸਵੀਰ ਆਈ ਜਿਹੜੀ ਡੀਓ ਕੱਢ ਰਿਹਾ ਤੁਹਾਡੇ ਸਾਹਮਣੇ, ਡੀਓ ਅੰਮ੍ਰਿਤਸਰ ਸੈਕੰਡਰੀ ਕੱਢ ਰਿਹਾ ਹੈਗਾ ਲੈਟਰ ਇੱਕ ਸਕੂਲ ਦੇ ਬਾਰੇ ਵੀ ਆਹ ਹਾਲਤ ਆ,
ਹੂੰ। ਹੂੰ।
ਹਨਾ?
ਜੀ।
ਉਹ ਇੱਕ ਸਕੂਲ ਚੈੱਕ ਕੀਤਾ ਨਾ, ਜਦੋਂ ਕੋਈ ਲੇਡੀ ਆਪਣੀ ਦਾਲ ਬਣਾਉਂਦੀ ਆ, ਉਹ ਦਾਲ ਸਾਰੀ ਖਾਂਦੀ ਕਿ ਜੋ ਦਾਣਾ ਕੱਢ ਕੇ ਵੇਚਦੀ ਆ,
ਹੂੰ। ਹੂੰ। ਹੂੰ, ਸਾਰੇ ਹੀ ਦੇਖਦੇ ਆ। ਹੂੰ, ਜੀ।
ਹਨਾ? ਉਹਨੇ ਦੇਖਣਾ, ਕੜਛੀ ਫੇਰਨੀ ਆ, ਦਾਣਾ ਦੇਖਣਾ ਵੀ ਗਲ ਗਈ ਆ, ਫਿਰ ਦਾਣੇ ਦਾ ਟੇਸਟ ਵੇਖਣਾ ਨਮਕ ਸਹੀ ਆ।
ਬਿਲਕੁਲ। ਹੂੰ।
ਹੁਣ ਜੇ ਡੀਓ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਸਕੂਲ ਦੇਖੇ ਜਾਣ ਸਾਰਿਆਂ ਦਾ, ਇੱਕ ਦਾਣਾ ਵੇਖਿਆ ਤੇ ਆਹ ਹਾਲਤ ਆ,
ਹੂੰ।
ਤੇ ਉਹ ਜਿਹੜਾ ਅੰਮ੍ਰਿਤਸਰ ਦਾ ਇੱਕ ਸਕੂਲ ਆ, ਉਹ ਪ੍ਰਤੀਨਿਧਤਾ ਕਿਹਦੀ ਕਰਦਾ?
ਜੀ।
ਪੰਜਾਬ ਦੀ ਕਰ ਰਿਹਾ,
ਪੰਜਾਬ ਦੀ ਕਰ ਰਹੇ ਜੀ, ਬਿਲਕੁਲ।
ਹਨਾ?
ਹੂੰ।
ਫਿਰ ਤੁਸੀਂ ਮੈਗਾ ਦੇ ਵਿੱਚ ਕੀ ਦਿਖਾ ਰਹੇ ਹੋ?
ਹੂੰ।
ਹੁਣ ਜਿਹੜੇ ਮੈਗਾ ਦੇ ਵਿੱਚ ਟੀਚਰ ਮਾਪੇ ਗਏ ਹੈਗੇ ਆ, ਮਾਪਿਆਂ ਨੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਜਾਂ ਉਹਨਾਂ ਨੂੰ ਆਹ ਦੱਸੋ, ਉਹਨਾਂ ਨੂੰ ਆਹ ਦੱਸੋ, ਕੀ ਦੱਸੋ ਵੀ ਸਰਕਾਰ ਨੇ ਆਹ ਕੀਤਾ।
ਹੂੰ। ਹੂੰ।
ਸਰਕਾਰਾਂ ਤੇ ਕਰਦੀਆਂ ਹੀ ਆ। ਸਰਕਾਰਾਂ ਦਾ ਪਹਿਲਾ ਫਰਜ਼ ਹੈਗਾ ਐਜੂਕੇਸ਼ਨ ਉੱਪਰ ਚੱਕਣਾ।
ਹੂੰ।
ਤੁਸੀਂ ਇਹ ਕਹਿਤਾ ਕਿ ਅਸੀਂ ਪਿਛਲੇ ਤਿੰਨਾਂ ਸਾਲਾਂ 'ਚ ਦਸ ਹਜ਼ਾਰ ਟੀਚਰ ਭਰਤੀ ਕੀਤਾ, ਇਹ ਦੱਸਿਆ ਨਹੀਂ ਵੀ ਪਿਛਲੇ ਤਿੰਨਾਂ ਸਾਲਾਂ ਰਿਟਾਇਰਮੈਂਟ ਕਿੰਨੀ ਹੋਈ ਹੈ,
ਹੂੰ ਜੀ। ਹੂੰ ਜੀ।
ਹਨਾ ਜੀ?
ਹਾਂਜੀ।
ਤਿੰਨਾਂ ਸਾਢੇ ਤਿੰਨਾਂ ਦਸ ਹਜ਼ਾਰ ਤੇ ਭਰਤੀ ਕਰ ਲਿਆ ਤੁਸੀਂ, ਲੇਕਿਨ ਰਿਟਾਇਰਮੈਂਟ ਜਿਹੜੀ ਚਾਲੀ ਹਜ਼ਾਰ ਤੋਂ ਵੱਧ ਹੋ ਚੁੱਕੀ ਹੈ।
ਹੂੰ। ਹੂੰ।
ਉਹ ਖਾਲੀ ਪੋਸਟਾਂ ਭਰਪਾਈ ਕਦੋਂ ਕਰਨੀ ਹੈ? ਮਤਲਬ ਤੁਸੀਂ ਮਤਲਬ ਉਹ ਲੋਕਾਂ ਨੂੰ ਪੜ੍ਹਾ ਕੇ ਵੀ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਪੜ੍ਹ ਕੇ ਜਾਇਓ ਵੀ ਪੰਜਾਬ ਸਰਕਾਰ ਆਹ ਪੱਬਾਂ ਭਾਰ ਹੋਈ ਪਈ ਹੈ, ਲੇਕਿਨ ਤੁਸੀਂ ਪੜ੍ਹਾਇਆ ਕੀ ਹੈ, ਹਨਾ?
ਹੂੰ। ਹੂੰ ਜੀ।
ਤੁਸੀਂ ਪ੍ਰਚਾਰ ਆਪਣਾ ਕਰ ਰਹੇ ਹੋ, ਤੇ ਜਿਹੜਾ ਤੁਹਾਡੇ ਸਕੂਲ ਦਾ ਅਕਸ ਹੈਗਾ, ਜਿੱਥੇ ਫਿਜ਼ੀਕਲ ਇਹੋ ਟੀਚਰ ਹੈ ਨਹੀਂ ਤੇ ਉੱਥੇ ਗਰਾਊਂਡ ਹੈ ਨਹੀਂ, ਬੰਦ ਪਈ ਹੈ।
ਹੂੰ। ਹੂੰ। ਹੂੰ।
ਜਿੱਥੇ ਸਾਇੰਸ ਅਧਿਆਪਕ ਹੈ ਨਹੀਂ, ਉੱਥੇ ਲੈਬ ਬੰਦ ਪਈ ਹੈ।
ਹੂੰ।
ਜਿੱਥੇ ਲਾਇਬ੍ਰੇਰੀ ਤੇ ਲੈਬ ਬੰਦ, ਜੇ ਲਾਇਬ੍ਰੇਰੀ ਉਹ ਬੈਠੀ ਹੈ।
ਹੂੰ।
ਜਿੱਥੇ ਸਕੂਲ ਦਾ ਪ੍ਰਿੰਸੀਪਲ ਹੀ ਹੈ ਨਹੀਂ, ਜਿਹੜੇ ਸਕੂਲ ਦੀ ਨਾ ਲੈਟਰ ਕੱਢੀ ਉਹਨਾਂ ਨੇ ਡੀਓ ਅੰਮ੍ਰਿਤਸਰ ਨੇ, ਉਸ ਸਕੂਲ ਦਾ ਪ੍ਰਿੰਸੀਪਲ ਹੈ ਨਹੀਂ, ਖਾਲੀ ਪੋਸਟ ਆ, ਠੀਕ ਆ, ਖਾਲੀ ਪੋਸਟ ਆ, ਸੀਨੀਅਰ ਲੈਕਚਰਰ ਹੈਗਾ, ਤੇ ਸੀਨੀਅਰ ਲੈਕਚਰਰ ਦਾ ਸਿਰ ਦੁਖਦਾ ਕਿ ਬਿਨਾਂ ਕਿਸੇ ਭੱਤੇ ਤੋਂ ਕੰਮ ਕਰੇ।
ਹੂੰ। ਜੀ। ਹੂੰ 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 ਹੂੰ। ਹੂੰ। ਹੂੰ।
ਪਹਿਲਾਂ ਜਿਹੜਾ ਆਫੀਸ਼ੀਅਲ ਬੰਦਾ ਕੰਮ ਕਰਦਾ ਸੀ, ਉਹਨੂੰ ਨਾਲ ਭੱਤਾ ਮਿਲਦਾ ਸੀ, ਪ੍ਰਬੰਧਕੀ ਭੱਤਾ।
ਹਾਂਜੀ।
ਤੁਸੀਂ ਨੂੰ ਭੱਤਾ ਕੋਈ ਨਹੀਂ ਮਿਲਦਾ ਪ੍ਰਬੰਧਕੀ, ਉਹ ਸਿਰਦਰਦੀ ਕਿਉਂ ਲਵੇ?
ਹੂੰ।
ਉਹਦੇ ਆਖੇ ਕੌਣ ਲੱਗੂ, ਹਨਾ?
ਬਿਲਕੁਲ ਸਹੀ ਗੱਲ ਹੈ। ਹੂੰ।
ਅੱਛਾ, ਜਿਹੜੇ ਤੁਸੀਂ ਖਾਲੀ ਪ੍ਰਿੰਸੀਪਲਾਂ ਦੀਆਂ ਮਾਸਟਰ ਦੀਆਂ ਪੋਸਟਾਂ ਦੇ ਜਿਹੜੇ ਡੀਡੀਓ ਪਾਵਰਸ ਆ, ਉਹ ਕਿਸੇ ਗੁਆਂਢੀ ਦਿੱਤੀਆਂ ਕਿਸੇ ਹੋਰ ਸਕੂਲ ਨੂੰ।
ਹੂੰ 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 ਹੂੰ।
ਉਹ ਉੱਥੇ ਸੱਦਦਾ ਆਪਦੇ ਕਲਰਕ ਨੂੰ ਦੂਜੇ ਨੂੰ, ਕਹਿੰਦਾ ਮੇਰੇ ਕੋਲ ਸਾਈਨ ਕਰਾ ਕੇ ਲੈ ਜਾਓ, ਮੈਨੂੰ ਨਹੀਂ ਪਤਾ ਤੁਹਾਡੇ ਸਕੂਲ ਕਿਹੜੇ ਢੱਠੇ ਖੂਹ 'ਚ ਪੈ ਰਿਹਾ।
ਹੂੰ। ਹੂੰ। ਹੂੰ।
ਉਹਨੂੰ ਲੋੜ ਵੀ ਕੀ? ਉਹ ਜੇ ਛੇ ਸੱਤ ਸਕੂਲਾਂ ਤੇ ਉਹ ਕਿੰਨਾ ਆਪਣੇ ਵਹੀਕਲ ਤੇ ਉਹ ਘੁੰਮੂਗਾ ਉਹਨਾਂ ਦੇ ਜਾ ਕੇ, ਮਤਲਬ ਕੋਈ ਰਾਈਟ ਹੀ ਨਹੀਂ ਇਨਸਪੈਕਸ਼ਨ ਕਰਨ ਦਾ।
ਹੂੰ, ਬਿਲਕੁਲ। ਜੀ।
ਉੱਥੇ ਯੂਨੀਅਨ ਵਾਲੇ ਬੈਠੇ ਦਬਕੇ ਮਾਰਦੇ ਆ ਵੀ ਤੁਸੀਂ ਸਾਨੂੰ ਤੰਗ ਕਰਨ ਆ ਗਿਆ, ਤੁਸੀਂ ਸਾਡੇ ਸਕੂਲੇ ਅਧਿਆਪਕ ਦੇਵੋ, ਹਨਾ?
ਹੂੰ। ਹੂੰ।
ਮਤਲਬ ਇਦਾਂ ਦੇ ਹਾਲਾਤ ਦੇ ਵਿੱਚ ਜਿਹੜੀ ਇਹ ਮੈਗਾ ਪੀਟੀਐਮ ਕੀਤੀ ਹੈਗੀ ਆ, ਜਿਹੜੀ ਕਿ ਰਵਾਇਤੀ ਚੱਲਦੀ ਪਹਿਲਾਂ ਚੱਲਦੀ ਸੀਗੀ, ਔਰ ਜਿੱਥੇ ਲੋਕਾਂ ਦਾ ਬੜਾ ਇਤਮੀਨਾਨ ਨਾਲ ਚੱਲਦੀ ਸੀ, ਲੋਕਾਂ ਨੂੰ ਇੱਕ ਨਾਲ ਜੋੜਿਆ ਜਾਂਦਾ ਸੀਗਾ।
ਹੂੰ। ਹੂੰ। ਹਾਂਜੀ।
ਕਿ ਕਈ ਵਾਰੀ ਅਸੀਂ ਕਰਦੇ ਹੁੰਦੇ ਸੀਗੇ ਕਿ ਅਸੀਂ ਨਾ ਜਦੋਂ ਮਾਪੇ ਸੱਦਦੇ ਸੀਗੇ ਤੇ ਮਾਪਿਆਂ ਨੂੰ ਅਹਿਸਾਸ ਕਰਾਉਂਦੇ ਸੀਗੇ ਵੀ ਸਾਡੇ ਕੋਲ ਬੱਚਾ ਛੇ ਘੰਟੇ ਆਉਂਦਾ, ਚੌਵੀ ਘੰਟੇ ਆ, ਬਾਕੀ ਕਿੰਨੇ ਘੰਟੇ ਬਚੇ?
ਹੂੰ। ਹੂੰ ਹੂੰ ਹੂੰ। ਹਾਂਜੀ। ਹੂੰ ਹੂੰ ਹੂੰ। ਹੂੰ।
ਅਠਾਰਾਂ ਘੰਟੇ।
ਜੀ ਹਾਂਜੀ।
ਮੇਰੇ ਤਾਂ ਅਠਾਰਾਂ ਘੰਟੇ ਟਾਈਮ ਤੁਸੀਂ ਦਿਓ ਆਪਦਾ, ਤੁਹਾਡੇ ਕੋਲ ਕੀ ਹੈ?
ਹੂੰ, ਵੀ ਤੁਸੀਂ ਆਪਣੇ ਬੱਚੇ ਦੇ ਲਈ ਕੀ ਕਰਦੇ ਹੋ?
ਤੁਸੀਂ ਉਲਾਂਭਾ ਦਿੰਦੇ ਜੀ ਬੱਚੇ ਸਕੂਲੇ ਆਉਂਦੇ ਜੀ, ਬੱਚੇ ਪੜ੍ਹਦੇ ਨਹੀਂ।
ਹਾਂਜੀ।
ਵੀ ਤੁਹਾਡੇ ਘਰ ਵੀ ਰਹਿੰਦੇ ਆ, ਤੁਹਾਡੇ ਬੱਚਾ ਕੰਮ ਕੋਈ ਨਹੀਂ ਕਰਦਾ, ਕਿਸੇ ਨੇ ਪਸ਼ੂ ਨਹੀਂ ਰੱਖੇ, ਕੋਈ ਖੇਤੀ ਨਹੀਂ ਕਰਦਾ, ਉਹ ਸਾਰਾ ਦਿਨ ਮਟਰ ਗਸ਼ਤੀ ਕਰਦਾ, ਕਿਉਂ ਕਰਦਾ?
ਹੂੰ। ਹੂੰ। ਹੂੰ, ਬਿਲਕੁਲ ਜੀ।
ਹਨਾ? ਅਠਾਰਾਂ ਘੰਟੇ ਦੀ ਮਟਰ ਗਸ਼ਤੀ ਆ, ਜਾਂ ਮਤਲਬ ਉਹ ਆ ਕੇ ਸਕੂਲੇ ਆ ਕੇ ਦੜੰਗੇ ਮਾਰ ਰਿਹਾ, ਤੇ ਕਿਹੜੀ ਪ੍ਰਾਪਤੀ ਹੋ ਜੂ?
ਹੂੰ, ਬਿਲਕੁਲ ਜੀ।
ਠੀਕ ਆ। ਤੇ ਜਿਹੜੇ ਸਕੂਲ ਦੇ ਵਿੱਚ ਰਿਪੋਰਟ ਆਈ ਆ ਵੀ ਉੱਥੇ ਟੀਚਰ ਹੀ ਹੈ ਨਹੀਂ ਕਲਾਸ 'ਚ, ਤੇ ਉਹ ਕਲਾਸ ਦੀ ਹਾਲਾਤ ਕੀ ਹੋਊ?
ਹੂੰ। ਹੂੰ।
Who is responsible? ਠੀਕ ਹੈ ਜੀ। ਕੀ ਕਿਉਂ ਨਹੀਂ ਉਹ ਸਕੂਲ ਦੇ ਜਿਹੜੇ ਨਹੀਂ ਬੈਠੇ ਸੀਗੇ ਉਹਨਾਂ ਨੂੰ ਇੱਕ ਨੋਟਿਸ ਵਿੱਚ ਸਜ਼ਾਵਾਂ ਤੋਂ ਸਸਪੈਂਡ ਕੀਤਾ ਜਾਵੇ ਤਾਂ ਕਿ ਬਾਕੀਆਂ ਦੇ ਕੰਨ ਆ ਜਾਣ।
ਹੂੰ। ਹੂੰ, ਬਿਲਕੁਲ।
ਜੇ ਤੁਸੀਂ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ, ਤੁਸੀਂ ਇੱਕ ਅਧਿਆਪਕ ਆਦਰਸ਼ਕ ਅਧਿਆਪਕ ਹੁੰਦਾ, ਇੱਕ ਪਾਇਲਟ ਪ੍ਰੋਜੈਕਟ ਹੁੰਦਾ ਉਹਦੇ ਕੋਲ, ਉਹਦੇ ਕੋਲ ਖੁੱਲ੍ਹੀ ਕਿਤਾਬ ਵਰਗਾ ਹੁੰਦਾ, ਉਹਨੇ ਜ਼ਿੰਦਗੀ ਨੂੰ ਜਿਊਣਾ ਸਿਖਾਉਣਾ ਬੱਚਿਆਂ ਨੂੰ।
ਹੂੰ। ਹੂੰ।
ਉਹ ਬੱਚਿਆਂ ਦੇ ਸਾਡੇ ਜ਼ਮਾਨੇ 'ਚ ਅਧਿਆਪਕਾਂ ਦੇ ਘਰਾਂ 'ਚ ਰਸ਼ ਹੁੰਦਾ ਸੀ ਬੱਚਿਆਂ ਦੇ ਪੜ੍ਹਨ ਦਾ ਫ੍ਰੀ।
ਹੂੰ, ਜੀ।
ਅਧਿਆਪਕ ਦੂਰੋਂ ਆਉਂਦੇ ਸੀ, ਉਹ ਐਕਸਟਰਾ ਕਲਾਸਾਂ ਪੜ੍ਹਾਉਂਦੇ ਸੀਗੇ ਘੰਟਾ ਦੋ ਘੰਟੇ, ਹਨਾ, ਤਾਂ ਕਿ ਮੇਰੇ ਬੱਚੇ ਜਿਹੜੇ ਜੇ ਮੈਂ ਛੁੱਟੀਆਂ ਕੀਤੀਆਂ ਜਾਂ ਮੈਂ ਦੇਸ਼ ਵਿਦੇਸ਼ ਗਿਆ ਹੈਗਾ, ਮੈਂ ਉਹ ਭਰਪਾਈ ਨਾ ਬੱਚਿਆਂ ਦੇ ਕਰ ਦੇਵਾਂ।
ਹੂੰ। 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 ਉਹ ਡੈਡੀਕੇਸ਼ਨ ਹੁੰਦੀ ਸੀ।
ਡੈਡੀਕੇਸ਼ਨ ਹੁਣ ਤੇ ਹੈ ਹੀ ਨਹੀਂ।
ਹੂੰ। ਹੂੰ, ਜੀ।
ਹੁਣ ਤੇ ਲੱਭਦੇ ਵੀ ਛੁੱਟੀ ਕਿਹੜੀ ਨਾਲ ਕਿਹੜੀ ਨਾਲ ਜੋੜਨੀ ਹੈ,
ਹੂੰ, ਜੀ।
ਵੀ ਸਾਡਾ ਗੁਜ਼ਾਰਾ ਕਿੱਦਾਂ ਹੋਊਗਾ, ਵੀ ਇਹ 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 ਵੀ ਇਵੈਂਟ ਸਕੂਲ ਦਾ ਰਹਿ ਜਾਵੇ, ਇਹ ਵੀ ਫੰਕਸ਼ਨ ਰਹਿ ਜਾਵੇ, ਆ ਵੀ ਨਾ ਹੋਵੇ, ਸਕੂਲ ਬੱਚਿਆਂ ਨੂੰ ਨਾ ਪੜ੍ਹਾਇਆ ਹੋਵੇ ਤੇ ਆਪ ਕਿੱਦਾਂ ਸੇਫ ਹੋਣਾ?
ਹੂੰ।
ਇਹਨਾਂ ਤਾਂ ਨਹੀਂ ਹੁੰਦਾ।
ਜੀ, ਬਿਲਕੁਲ।
ਕਿਉਂ ਕਰ ਰਿਹਾ?
ਹੂੰ।
ਜਦੋਂ ਸਰਕਾਰ ਹੀ ਸੁਹਿਰਦ ਨਹੀਂ, ਸਰਕਾਰ ਦਾ ਕੋਈ, ਮੈਂ ਦੇਖਿਆ ਅੱਛਾ ਡੀਓ ਦਫ਼ਤਰ ਵੇਖਦਾ ਮੈਂ, ਡੀਓ ਨਹੀਂ, ਵਿਚਾਰਿਆਂ ਨੂੰ ਪਤਾ ਹੀ ਨਹੀਂ ਸਕੂਲਾਂ 'ਚ ਕੀ ਹੋ ਰਿਹਾ।
ਹੂੰ।
ਨੱਬੇ ਪਰਸੈਂਟ ਡੀਓ ਉਹ ਹੈਗੇ ਆ ਜਿਹੜੇ ਸਕੂਲਾਂ ਜਾਂਦੇ ਹੀ ਨਹੀਂ, ਡਿਊਟੀ ਪਾ ਦਿੰਦੇ ਕਿ ਅਸੀਂ ਵਿਜ਼ਿਟ ਕੀਤੀ ਹੈ, ਲੇਕਿਨ ਸਕੂਲਾਂ ਜਾਂਦੇ ਨਹੀਂਗੇ।
ਹੂੰ। ਹੂੰ।
ਜੇ ਸਕੂਲਾਂ ਜਾਣਾ ਤੁਸੀਂ ਉੱਥੇ ਇੰਸਪੈਕਟਰ ਬਣ ਕੇ ਨਹੀਂ ਜਾਣਾ, ਤੁਸੀਂ ਜਾਣਾ ਇੱਕ ਸਿੱਖਿਆ ਸ਼ਾਸਤਰੀ ਬਣ ਕੇ।
ਹੂੰ। ਹੂੰ।
ਤੁਸੀਂ ਪੁੱਛਣਾ ਤੁਹਾਡੀਆਂ ਲੋੜਾਂ ਥੋੜਾਂ ਕੀ ਹੈ, ਤੇ ਲੋੜਾਂ ਥੋੜਾਂ ਪੂਰੀਆਂ ਕਰਨ ਲਈ ਉਹ ਕਹਿੰਦੇ ਵੀ ਸਾਡੇ ਕੋਲ ਹੈ ਕੁਝ ਨਹੀਂ।
ਹੂੰ। ਹੂੰ।
ਜੇ ਹੁਣ ਇੱਕ ਸਕੂਲ ਚਲੇ ਗਏ ਆ, ਉੱਥੇ ਚੌਦਾਂ ਟੀਚਰਾਂ ਪੋਸਟਾਂ ਦੇ ਖਾਲੀ ਪਈਆਂ ਤੇ ਬਾਰਾਂ ਭਰੀਆਂ, ਤੇ ਉਹ ਫਿਰ ਡੀਓ ਕਰੂ ਆ ਕੇ?
ਹਾਂਜੀ। ਹੂੰ।
ਜਵਾਬ ਹੀ ਇਹਨਾਂ ਕੋਲ। ਆਹ ਹਾਲਾਤ ਚੱਲ ਰਿਹਾ, ਤੇ ਉਹਦੇ ਚ ਮੈਗਾ ਪੀਟੀਐਮ ਕੀ ਕਰੂ?
ਜੀ। ਹੂੰ। ਹੂੰ। ਖਹਿੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਜੇਕਰ ਸਿੱਖਿਆ ਵਿਭਾਗ ਦੇ ਹਾਲਾਤ ਇੰਨੇ ਹੀ ਉਸਾਰੂ ਬਣ ਗਏ ਨੇ ਤਾਂ ਫਿਰ ਅਧਿਆਪਕਾਂ, ਅਧਿਕਾਰੀਆਂ ਅਤੇ ਵਿਧਾਇਕਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਿਉਂ ਨਹੀਂ ਹੋ ਰਹੇ? ਕੀ ਅ- ਅਧਿਆਪਕਾਂ ਨੂੰ ਵੀ ਆਪਣੇ ਅ, ਸਕੂਲਾਂ ਦੇ ਉੱਤੇ ਕੋਈ ਭਰੋਸਾ ਨਹੀਂ ਰਿਹਾ ਫਿਰ? ਕੀ ਲੱਗਦਾ ਹੈ ਤੁਹਾਨੂੰ?
ਹੂੰ, ਬਿਲਕੁਲ ਨਹੀਂ ਰਿਹਾ। ਕਾਰਨ ਹੈਗਾ ਕਿ ਜਿਹੜੇ ਅੰਕੜੇ ਸਰਕਾਰ ਭੇਜ ਰਹੀ ਹੈ, ਉਹ ਕਹਿੰਦੀ ਵੀ ਸਾਡੇ ਨਿੱਜੀ ਸਕੂਲਾਂ ਤੋਂ ਬਹੱਤਰ ਹਜ਼ਾਰ ਵਾਪਸ ਆ ਗਿਆ ਕਿ ਸਾਡੇ ਸਕੂਲਾਂ ਦਾ ਕਿਰਦਾਰ ਇੰਨਾ, ਮਿਆਰ ਇੰਨਾ ਉੱਚਾ ਹੋ ਗਿਆ।
ਹੂੰ ਹੂੰ। ਹਾਂਜੀ।
ਫਿਰ ਜੇ ਤੁਹਾਡਾ ਮਿਆਰ ਤੇ ਕਿਰਦਾਰ ਇੰਨਾ ਉੱਚਾ ਹੋ ਗਿਆ, ਫਿਰ ਤੁਹਾਡੇ ਸਰਕਾਰੀ ਅਧਿਆਪਕਾਂ ਦੇ, ਸਰਕਾਰੀ ਅਧਿਕਾਰੀਆਂ ਦੇ ਤੇ ਵਿਧਾਇਕਾਂ ਦੇ ਬੱਚੇ ਕਿੱਥੇ ਆ?
ਹੂੰ। ਹੂੰ, ਬਿਲਕੁਲ।
ਤੁਹਾਡੀ ਸਰਕਾਰ ਆ, ਤੁਹਾਡੀ ਸਰਕਾਰ ਦਾ ਕੰਮ ਇੰਨਾ ਅਸਫਲ ਹੋਇਆ ਕਿ ਇੱਕ ਵੀ ਕਰਮਚਾਰੀ, ਇੱਕ ਵੀ ਅਧਿਕਾਰੀ ਤੇ ਇੱਕ ਵੀ ਵਿਧਾਇਕ ਉੱਥੇ ਬੱਚਾ ਨਹੀਂ ਭੇਜ ਕੇ ਰਾਜੀ।
ਹੂੰ। ਹੂੰ, ਸਹੀ ਗੱਲ ਆ, ਹਾਂਜੀ।
ਫਿਰ ਤੁਸੀਂ ਮੈਗਾ ਪੀਟੀਐਮ ਕੀ ਦਿਖਾ ਰਹੇ ਹੋ?
ਹੂੰ।
ਤੁਸੀਂ ਇੱਕ ਸਿੱਖਿਆ ਕ੍ਰਾਂਤੀ ਕੀ ਦਿਖਾ ਰਹੇ ਹੋ?
ਹੂੰ।
ਸਿੱਖਿਆ ਕ੍ਰਾਂਤੀ ਦਾ ਮਤਲਬ ਹੈਗਾ ਕਿ ਸਰਕਾਰੀ ਮੁਲਾਜ਼ਮ ਸਰਕਾਰੀ ਮੁਲਾਜ਼ਮ ਸਰਕਾਰ ਦੇ ਅਦਾਰਿਆਂ ਨੂੰ ਮਾਨਤਾ ਦਿੰਦੇ,
ਹੂੰ ਹੂੰ ਜੀ ਹਾਂਜੀ।
ਹਨਾ। ਸਰਕਾਰੀ ਅਦਾ ਜਿਹਦੀ ਜਿਹਦੀ ਮੈਨੇਜਮੈਂਟ ਸਰਕਾਰ ਦੇ ਕੋਲ ਆ, ਉਹਨਾਂ ਸਰਕਾਰੀ ਅਦਾਰਿਆਂ ਦੇ ਵਿੱਚ ਸਰਕਾਰੀ ਅਧਿਆਪਕ ਦਾ ਬੱਚਾ, ਸਰਕਾਰੀ ਡੀਓ ਦਾ ਬੱਚਾ, ਸਰਕਾਰੀ ਪ੍ਰਿੰਸੀਪਲ ਦਾ ਬੱਚਾ, ਸਰਕਾਰੀ ਡੀਸੀ ਦਾ ਬੱਚਾ ਜਾਂ ਐਸਐਸਪੀ ਦਾ ਬੱਚਾ, ਕਿਸੇ ਵੀ ਅਧਿਕਾਰੀ ਦਾ ਬੱਚਾ ਜਾਂ ਵਿਧਾਇਕ ਦਾ ਬੱਚਾ ਨਹੀਂ ਪੜ੍ਹਨ ਜਾਂਦਾ।
ਹੂੰ ਹੂੰ ਹੂੰ
ਉਹ ਕਿੱਥੇ ਜਾਂਦੇ ਹੈਗੇ ਆ? ਦਿਖਾਵੇ ਦੇ ਵੀ ਸਾਡੇ ਅਸੀਂ ਮਹਿੰਗੇ ਸਕੂਲ 'ਚ ਪੜ੍ਹਾਉਂਦੇ ਆ, ਸਾਡੇ ਕੋਲ ਮਨੀ ਬਹੁਤ ਆ, ਪੈਸਾ ਦਿਖਾਵਾ।
ਹੂੰ ਉਹ ਸਟੈਂਡਰਡ ਰੱਖਦੇ ਨੇ ਨਾ। ਹੂੰ
ਲੇਕਿਨ ਜਦੋਂ ਗੱਲ ਹੈਗੀ ਕਿ ਸਿੱਖਿਆ ਦੇ ਖੇਤਰ ਹੁੰਦੇ ਨਾ, ਜਿਹੜੇ ਗੁਰੂਕੁਲ ਹੁੰਦੇ ਆ, ਉਹ ਦਿਖਾਵੇ ਦੇ ਨਹੀਂ ਹੁੰਦੇ।
ਹੂੰ ਜੀ ਹਾਂਜੀ।
ਉਹਨਾਂ ਦੀ ਰੂਹ ਦੇ ਵਿੱਚ, ਆਤਮਾ ਦੇ ਵਿੱਚ ਐਜੂਕੇਸ਼ਨ ਹੁੰਦੀ ਹੈ, ਖਿਆਲ ਹੁੰਦੇ ਆ, ਉਡਾਨ ਹੁੰਦੀ ਹੈ।
ਹੂੰ ਹੂੰ
ਨਾ ਉਹ ਉਡਾਨ ਆ, ਨਾ ਉਹ ਖਿਆਲ ਰਹਿ ਗਈ, ਤੇ ਫਿਰ ਤੁਸੀਂ ਕਰਾ ਕੀ ਰਹੇ ਹੋ, ਹਨਾ?
ਹੂੰ ਹੂੰ ਜੀ।
ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇਹ ਇੱਧਰ ਹੋਵੇਗਾ। ਨਹੀਂ
ਹੂੰ ਖਹਿੜਾ ਸਾਹਿਬ, ਇੱਥੇ ਇਹ ਸਵਾਲ ਹੈ ਕਿ ਜਿਹੜੇ ਕਿ ਇਹ ਵੱਡੇ ਲੀਡਰ ਹੁੰਦੇ ਨੇ ਹਨਾ, ਅਧਿਕਾਰੀ ਹੁੰਦੇ ਨੇ, ਕੀ ਉਹ ਆਪਣੇ ਬੱਚਿਆਂ ਦੇ ਲਈ ਵੱਖਰੇ ਮਿਆਰ ਰੱਖਦੇ ਨੇ ਸਿੱਖਿਆ ਦੇ, ਕੀ ਲੱਗਦਾ ਤੁਹਾਨੂੰ?
ਨਹੀਂ, ਡੈਫੀਨੇਟਲੀ। ਦੇਖੋ, ਗੱਲ ਹੈਗੀ ਆ ਕਿ ਅਸੀਂ ਜਦੋਂ ਨਾ ਉਸ ਕਾਲ ਦੀਆਂ ਗੱਲਾਂ ਕਰਦੇ ਹਾਂ ਵੀ ਜਿਸ ਕਾਲ ਦੇ ਵਿੱਚ ਚਾਰ ਵਰਣ ਹੁੰਦੇ ਸੀ, ਵੀ ਜਦੋਂ ਬ੍ਰਾਹਮਣ ਤੇ ਜਿਹੜਾ ਸ਼ੂਦਰ ਇਕੱਠੇ ਨਹੀਂ ਪੜ੍ਹਦੇ ਸੀ, ਬ੍ਰਾਹਮਣ ਨੂੰ ਇੱਕ ਖਾਸ ਜਾਂਦਾ ਹੈਗਾ, ਸ਼ੂਦਰ ਪਰੇ ਕੀਤਾ ਜਾਂਦਾ।
ਹੂੰ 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 ਹੂੰ
ਅੱਜ ਕਦੋਂ ਚੱਲਦਾ? ਅੱਜ ਬੰਦ ਹੋ ਗਿਆ।
ਹੂੰ
ਅੱਜ ਤੁਸੀਂ ਸਰਕਾਰੀ ਸਕੂਲਾਂ ਨੂੰ ਬਣਾਤਾ ਕਿ ਸ਼ੂਦਰਾਂ ਦੇ ਸਕੂਲ, ਦਲਿਤ ਲੋਕਾਂ ਦੇ ਸਕੂਲ, ਜਿਹੜੇ ਪ੍ਰਾਈਵੇਟ ਸਕੂਲ ਬਣਾਤੇ ਕਿ ਉੱਪਰਲੀਆਂ ਕਲਾਸਾਂ ਦੇ ਸਕੂਲ ਹੈ, ਹਨਾ?
ਜੀ। ਹੂੰ
ਤੁਹਾਡੀ ਜਾਤ ਪਾਤ ਉੱਥੇ ਫੇਰ ਖੜੀ ਹੈ।
ਹੂੰ
ਗੱਲ ਇਹ ਸੀ ਕਿ ਜਦੋਂ ਨਾ ਸਰਕਾਰ ਨੇ ਨਾ ਕਰਮ ਸਲੋਗਨ ਦਿੱਤਾ ਸੀਗਾ ਵੀ ਮੁਫਤ ਸਿੱਖਿਆ,
ਹੂੰ ਹੂੰ
ਅਸੀਂ ਮੁਫਤ ਸਿੱਖਿਆ ਦੇਵਾਂਗੇ।
ਜੀ।
ਜਦੋਂ ਦਾਅਵਾ ਕਰਦੇ ਆ ਨਾ, ਜਦੋਂ ਉਹਨਾਂ ਦੇ ਇਸ਼ਤਿਹਾਰ ਛਪਦੇ ਆ ਕਿ ਬੱਚਿਆਂ ਨੂੰ ਅਸੀਂ ਮਤਲਬ ਕਿਤਾਬਾਂ ਦੇਵਾਂਗੇ ਫ੍ਰੀ, ਕਾਪੀਆਂ ਦੇਵਾਂਗੇ, ਕੋਈ ਫੀਸ ਨਹੀਂ, ਵਰਦੀ ਵੀ ਦੇਵਾਂਗੇ ਤੇ ਕੋਈ ਫੀਸ ਨਹੀਂ ਹੋਊਗੀ ਤੇ ਖਾਣਾ ਵੀ ਦੇਵਾਂਗੇ, ਮੁਫਤ ਸਿੱਖਿਆ।
ਹੂੰ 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 ਹੂੰ
ਉਦੋਂ ਨਾ ਭਾਜੀ ਗੁਰਸ਼ਰਨ ਸਿੰਘ ਹੁੰਦੇ ਸੀਗੇ ਸਾਡੇ ਨਾਟਕਕਾਰ ਬਹੁਤ ਵੱਡੇ, ਠੀਕ ਆ, ਉਹਨਾਂ ਨੇ ਇਹ ਕੀਤੀ ਸੀ, ਕਹਿੰਦੇ ਵੀ ਤੁਸੀਂ ਨਾ ਜਿਹੜੀ ਫ੍ਰੀ ਐਜੂਕੇਸ਼ਨ ਦੀ ਗੱਲ ਨਾ ਕਰੋ, ਫ੍ਰੀ ਐਂਡ ਇਕੁਅਲ ਵੀ ਨਾਲ ਲਾਵੋ।
ਹੂੰ ਹੂੰ ਜੀ। ਹਾਂ ਹਾਂ ਹੂੰ
ਜਿੱਥੇ ਰਾਜਾ ਪੜ੍ਹਦਾ ਉੱਥੇ ਰੰਕ ਵੀ ਪੜ੍ਹੇ।
ਹੂੰ ਜੀ ਹਾਂ।
ਜਿਸ ਜਿਸ ਸੰਸਥਾ ਜੇ ਗੁਰੂ ਘਰ ਚ ਆਪਾਂ ਕਹਿੰਦੇ ਹਾਂ, ਸੰਗਤ ਪੰਗਤ ਗੱਲ ਕਰਦੇ ਆ ਵੀ ਉੱਥੇ ਸਾਰੇ ਇੱਕੋ ਜਿਹੇ ਆ, ਭਾਵੇਂ ਰਾਜਾ ਬੈਠੇ ਤੇ ਦੂਜਾ ਸੰਗਤ 'ਚ ਬਹਿਣਾ ਪੈਣਾ, ਤੇ ਫਿਰ ਤੇਰੇ ਸਕੂਲ 'ਚ ਕਿਉਂ ਨਹੀਂ?
ਜੀ, ਹੂੰ ਜੀ ਜੀ ਜੀ। ਹੂੰ
ਸਕੂਲ ਦੇ ਵਿੱਚ ਇਹ ਡਿਮਾਰਕੇਸ਼ਨ ਕਿਉਂ ਹੈਗੀ ਆ?
ਹੂੰ
ਤੁਸੀਂ ਉੱਥੇ ਉੱਥੇ ਰਾਜੇ ਦਾ ਕਿਤੇ ਹੋਰ ਪੜ੍ਹ ਰਿਹਾ ਤੇ ਰੰਕ ਦਾ ਕਿਤੇ ਹੋਰ ਪੜ੍ਹ ਰਿਹਾ।
ਹੂੰ ਹੂੰ
ਉੱਥੇ ਤਾਂ ਨਹੀਂ ਭੇਜਦੇ, ਉੱਥੇ ਪੀਐਨ ਦਾ ਬੱਚਾ ਪੜ੍ਹ ਰਿਹਾ, ਕਿਸੇ ਮਜ਼ਦੂਰ ਦਾ ਬੱਚਾ ਉੱਥੇ। ਪਤਾ ਕੀ ਕਹਿੰਦੇ ਆ?
ਹੂੰ ਹੂੰ
ਅਸੀਂ ਉੱਥੇ ਤਾਂ ਨਹੀਂ ਭੇਜਦੇ ਵੀ ਉਹ ਸੁਸਾਇਟੀ ਨਹੀਂ ਚੰਗੀ, ਉਹ ਮਜ਼ਦੂਰਾਂ ਦੇ ਦੂਜਿਆਂ ਦੇ, ਵੀ ਉਹ ਮਜ਼ਦੂਰਾਂ ਦੇ ਬੱਚੇ ਆ, ਮਿਹਨਤੀ ਮਿਹਨਤੀ ਲੋਕਾਂ ਦੇ ਬੱਚੇ ਆ, ਉਹ ਚੋਰਾਂ ਦੇ ਬੱਚੇ ਨਹੀਂਗੇ।
ਹੂੰ ਹੂੰ ਬਿਲਕੁਲ ਜੀ, ਸਹੀ ਗੱਲ ਹੈ।
ਤੇ ਰੋ ਕੌਣ ਰਿਹਾ? ਜਿਹੜਾ ਭ੍ਰਿਸ਼ਟਾਚਾਰੀ ਨੇਤਾ ਵਾ।
ਹੂੰ
ਰੋ ਕੌਣ ਰਿਹਾ? ਜਿਹੜਾ ਭ੍ਰਿਸ਼ਟਾਚਾਰੀ ਅਧਿਕਾਰੀ ਆ।
ਹੂੰ
ਭ੍ਰਿਸ਼ਟਾਚਾਰੀਆਂ ਦੇ ਬੱਚੇ ਮਤਲਬ ਕਿੱਦਾਂ ਬਹਿਣਗੇ ਉਹਨਾਂ ਕਰਮਯੋਗੀਆਂ ਦੇ ਨਾਲ,
ਹੂੰ ਬਿਲਕੁਲ ਜੀ।
ਹਨਾ?
ਹੂੰ
ਉਹ ਉਹ ਕਿਰਤੀ ਲੋਕਾਂ ਨਾਲ ਕਿੱਦਾਂ ਬਹਿਣਗੇ?
ਹੂੰ
ਔਰ ਹੈਰਾਨਗੀ ਗੱਲ ਆ ਕਿ ਜਿਹੜੇ ਕਰਮਯੋਗੀ ਤੇ ਕਿਰਤੀ ਆ, ਉਹਨਾਂ ਨੂੰ ਅਸੀਂ ਸ਼ੂਦਰ ਮੰਨ ਕੇ ਪਰੇ ਕਰ ਲਿਆ, ਤੇ ਜਿਹੜੇ ਭ੍ਰਿਸ਼ਟਾਚਾਰੀ ਆ, ਜਿਹੜੇ ਮਤਲਬ ਕੀ ਕਹਿੰਦੇ ਹੁੰਦੇ ਆ, ਬਦਕਾਰ ਲੋਕ ਹੈਗੇ ਆ, ਹਨਾ, ਬਦਫੈਲ ਲੋਕ ਹੈਗੇ ਆ, ਉਹ ਕਹਿੰਦੇ ਅਸੀਂ ਅਮੀਰ ਆ ਤੇ ਸਾਡੇ ਬੱਚੇ ਵੱਖਰੇ ਹੈਗੇ ਆ, ਹਨਾ।
ਹੂੰ ਜੀ। ਹੂੰ ਹੂੰ। ਹੂੰ। ਹੂੰ।
ਇਸ ਕਰਕੇ ਜਦੋਂ ਤੱਕ ਜਦੋਂ ਤੱਕ ਸਾਡੇ ਦੇਸ਼ ਦੀ ਸਿੱਖਿਆ ਦਾ ਖੇਤਰ ਐ ਫ੍ਰੀ ਐਂਡ ਇਕੁਅਲ ਨਹੀਂ ਹੁੰਦਾ, ਹਨਾ, ਰਾਜਾ ਤੇ ਰੰਕ 'ਚ ਫਰਕ ਨਹੀਂ ਮਿਟਦਾ, ਓਨਾ ਚਿਰ ਤੁਸੀਂ ਸਿੱਖਿਆ ਦੇ ਚੰਗੇ ਸੁਪਨੇ ਨਹੀਂ ਲੈ ਸਕਦੇ।
ਹਾਂਜੀ। ਹੂੰ। ਹੂੰ।
ਤੇ ਉਹਨਾਂ ਜਿਹੜਾ ਤੁਸੀਂ ਸਵਾਲ ਕੀਤਾ, ਉਹਨਾਂ ਦਾ ਵਖਰੇਵਾਂ ਬਣਿਆ ਰਹੂਗਾ।
ਹੂੰ। ਹੂੰ, ਸਹੀ ਗੱਲ ਹੈ। ਸੋ ਖਹਿੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਮੈਗਾ ਪੀਟੀਐਮ ਦੀ, ਤਾਂ ਮੈਗਾ ਪੀਟੀਐਮ ਦੇ ਵਿੱਚ ਲੱਖਾਂ ਮਾਪੇ ਆਉਣ ਦੇ ਦਾਅਵੇ ਸੱਚ ਨੇ ਜਾਂ ਫਿਰ ਇਹ ਸਿਰਫ ਅੰਕੜੇ ਫੁਲਾ ਫੁਲਾ ਕੇ ਪ੍ਰੋਪਗੈਂਡਾ ਹੀ ਕੀਤਾ ਜਾ ਰਿਹਾ ਹੈ? ਅਸਲ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਕਿੰਨਾ ਕੁ ਸੁਧਾਰ ਆਇਆ, ਕੀ ਲੱਗਦਾ ਹੈ ਤੁਹਾਨੂੰ?
ਹੂੰ ਗੱਲ ਤਾਂ ਹੈ ਕਿ ਵੀ ਬੱਚਿਆਂ ਦੀ ਪੜ੍ਹਾਈ 'ਚ ਕੀ ਹੋਣਾ, ਤੁਸੀਂ ਦੇਖੋ ਕਿ ਸਕੂਲ ਘੱਟ ਲੱਗਦੇ, ਛੁੱਟੀਆਂ ਜ਼ਿਆਦੀਆਂ ਹੁੰਦੀਆਂ, ਠੀਕ ਆ।
ਹੂੰ। ਹੂੰ, ਬਿਲਕੁਲ ਜੀ।
ਆ ਹੁਣ ਇਲੈਕਸ਼ਨ ਹੋਈ ਆ, ਇਲੈਕਸ਼ਨ ਦੇ ਇਲੈਕਸ਼ਨ ਦਾ ਅਸਰ ਕਿੱਥੇ ਹੋਇਆ?
ਹੂੰ, ਬੱਚਿਆਂ ਦੀ ਪੜ੍ਹਾਈ ਤੇ ਹੀ ਹੈ ਜੀ।
ਸਰਕਾਰੀ ਸਕੂਲਾਂ ਤੇ ਹੋਇਆ, ਪ੍ਰਾਈਵੇਟ ਸਕੂਲਾਂ ਤੇ ਨਹੀਂ ਹੋਇਆ।
ਹੂੰ।
ਸਰਕਾਰੀ ਸਕੂਲਾਂ ਦੇ ਅਧਿਆਪਕ ਗੈਰ ਵਿੱਦਿਅਕ ਕੰਮਾਂ ਤੇ ਲਾਤੇ, ਤੇ ਜਿੱਦਣ ਦੋ ਰਿਹਰਸਲਾਂ ਕਰਾਈਆਂ, ਫਿਰ ਇੱਕ ਦਿਨ ਐਗਜ਼ਾਮ ਹੋਇਆ, ਜਿੱਦਣ ਇਲੈਕਸ਼ਨ, ਉਹਨੂੰ ਮੈਂ ਐਗਜ਼ਾਮ ਕਹਿੰਦਾ, ਜਿੱਦਣ ਇਲੈਕਸ਼ਨ ਹੋਈ ਹੈ, ਤਿੰਨ ਛੁੱਟੀਆਂ ਹੋ ਗਈਆਂ।
ਹੂੰ। ਹੂੰ। ਹਾਂਜੀ। ਹੂੰ।
ਚੌਥੀ ਛੁੱਟੀ ਛੁੱਟੀ ਇਹ ਕਰਨੀ ਪਈ ਵੀ ਯੂਨੀਅਨ ਨੇ ਡਿਮਾਂਡ ਕੀਤੀ ਵੀ ਸੰਡੇ ਲਾਇਆ ਅਸੀਂ,
ਹੂੰ, ਵੀ ਸਾਨੂੰ ਉਹਦੀ ਛੁੱਟੀ ਦਿਓ।
ਸਾਨੂੰ ਇਹਦੀ ਛੁੱਟੀ ਦੇਵੋ, ਤੇ ਸੋਮਵਾਰ ਵੀ ਸਕੂਲ ਬੰਦ ਹੋ ਗਏ।
ਹੂੰ। ਹੂੰ, ਤੇ ਉੱਥੇ ਬੱਚੇ ਕੀ ਕਰੂਗੇ ਫਿਰ?
ਹੁਣ ਤੁਸੀਂ ਇੱਕ ਕਰ ਲਈ, ਚਾਰ ਦਿਨ ਬੱਚਿਆਂ ਦੇ ਖੋਲ੍ਹੇ, ਚਾਰ ਦਿਨ ਤੁਸੀਂ ਅਧਿਆਪਕ ਪਰੇ ਕਰਤਾ, ਤੇ ਜਿਹੜਾ ਪ੍ਰਾਈਵੇਟ ਸਕੂਲ ਆ ਉਹ ਚਾਰ ਦਿਨ ਚੱਲਿਆ, ਤੇ ਜਿਹੜੇ ਉਹ ਪ੍ਰਾਈਵੇਟ ਸਕੂਲ ਦੇ ਬੱਚੇ ਗਏ ਸਕੂਲਾਂ ਵਿੱਚ, ਤੇ ਜਦੋਂ ਦੇਖਿਆ ਕਿ ਇਹ ਸਰਕਾਰੀ ਸਕੂਲ ਦੇ ਬੱਚੇ ਘਰ ਬੈਠੇ, ਟੀਚਰ ਘਰ ਬੈਠੇ ਆ, ਤੇ ਲੋਕ ਕੀ ਕਰਨਗੇ ਉਹਨਾਂ ਨੂੰ ਘਿਰਨਾ।
ਹੂੰ। ਜੀ। ਹੂੰ। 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 ਜੀ।
ਉਹ ਸਰਕਾਰੀ ਸਕੂਲਾਂ ਦੇ ਅਧਿਆਪਕ ਘਿਰਨਾ ਦੇ ਪਾਤਰ ਬਣ ਗਏ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ, ਹਨਾ।
ਹੂੰ।
ਫਿਰ ਉਹਨਾਂ ਦੇ ਉਹਨਾਂ ਵਿੱਚੋਂ ਤੁਸੀਂ ਹੜ੍ਹ ਆ ਗਿਆ, ਤੁਸੀਂ ਮੌਸਮ, ਅੱਛਾ ਮੌਸਮ ਹੋ ਗਿਆ, ਮੀਂਹ ਪੈਣ ਲੱਗ ਪਿਆ ਸਵੇਰੇ ਸਵੇਰੇ, ਸਰਦੀ ਬਹੁਤ ਹੈਗੀ।
ਹੂੰ।
ਸਰਕਾਰੀ ਸਕੂਲਾਂ ਦੇ ਪਚਾਨਵੇਂ ਪਰਸੈਂਟ ਬੱਚੇ ਕਾਹਤੇ ਜਾਂਦੇ ਆ?
ਹੂੰ, ਜੀ।
ਪੈਦਲ ਆਪਣੇ ਸਾਈਕਲ ਤੇ।
ਹੂੰ।
ਪ੍ਰਾਈਵੇਟ ਸਕੂਲਾਂ ਦੇ ਸੌ ਪਰਸੈਂਟ ਬੱਚੇ ਕਾਹਤੇ ਜਾਂਦੇ ਆ?
ਹੂੰ, ਉਹ ਬੱਸਾਂ 'ਚ।
ਸਕੂਲ ਵੈਨ ਤੇ, ਠੀਕ ਆ।
ਹੂੰ, ਸਕੂਲ ਬੱਸ ਜੀ।
ਹੁਣ ਸਕੂਲ ਬੱਸਾਂ ਤੇ ਜਾ ਕੇ ਸਕੂਲ ਉਹ ਲੈ ਜਾਂਦੀਆਂ, ਤੜਕੇ ਲੈ ਜਾਂਦੀਆਂ, ਕਮਰੇ ਬਿਠਾ ਦਿੰਦੀਆਂ, ਬਲਕਿ ਲੱਦ ਕੇ ਘਰ ਛੱਡ ਦਿੰਦੀਆਂ, ਟਿਫਨ ਬਾਕਸ ਕੋਲ ਹੁੰਦੇ ਰਹਿੰਦੇ।
ਜੀ ਹਾਂਜੀ। ਹੂੰ, ਏਦਾਂ ਹੀ ਹੁੰਦਾ।
ਜਿਹੜੇ ਉਹ ਪ੍ਰਾਈਵੇਟ ਸਰਕਾਰੀ ਸਕੂਲ ਦੇ ਬੱਚੇ ਆ, ਉਹ ਨੰਗੇ ਪੈਰੀ ਜੁੱਤੀਆਂ ਪਾ ਕੇ ਸਰਕਾਰ ਦਿੱਤੀਆਂ ਹੋਈਆਂ ਅੱਠਵੀਂ ਤੱਕ, ਉਹ ਭੱਜੇ ਆਉਂਦੇ ਆ।
ਹੂੰ। ਹੂੰ। ਹੂੰ।
ਜਦੋਂ ਦੇਖਿਆ ਬਾਰਿਸ਼ ਬਹੁਤ ਹੋ ਗਈ ਆ, ਕਿਤੇ ਰਾਹ 'ਚ ਖੜ ਜਾਂਦੇ ਆ, ਉਹ ਸਕੂਲੇ ਟਾਈਮ ਨਹੀਂ ਆਏ।
ਹੂੰ। ਹੂੰ।
ਮੌਸਮ ਦੀ ਖਰਾਬੀ, ਗਰਮੀ ਹੋਵੇ, ਸਰਦੀ ਹੋਵੇ, ਬਰਸਾਤ ਹੋਵੇ, ਸਰਕਾਰੀ ਸਕੂਲ ਬੰਦ।
ਹੂੰ। ਹੂੰ।
ਹਾਂਜੀ, ਬੰਦ ਹੀ। ਸਕੂਲ ਦੇ ਟੀਚਰ ਬੈਠੇ ਆ, ਕਾਰਾਂ 'ਚ ਆ ਗਏ ਬੱਚੇ, ਥੋੜ੍ਹਾ ਕਾਰਾਂ 'ਚ ਹੋਣੇ ਆ ਜਾਂ ਬੱਸਾਂ 'ਚ ਹੋਣੇ, ਉਹ ਨਹੀਂ ਲੱਗੇ, ਉਹ ਵਿਚਾਰੇ ਛੁੱਟੀ ਕਰ ਗਏ।
ਹੂੰ, ਜੀ। ਹੂੰ, ਬਿਲਕੁਲ, ਹੂੰ। ਹੂੰ।
ਤੁਸੀਂ ਲਗਾਤਾਰ, ਪਹਿਲੀ ਗੱਲ ਹੈਗੀ, ਤੁਸੀਂ ਗਿਣ ਕੇ ਦੇਖੋ ਵੀ ਬਵੰਜਾ ਐਤਵਾਰ ਹੈ, ਬਵੰਜਾ ਸ਼ਨੀਵਾਰ ਚੱਲਦੀ ਸੀ ਪਹਿਲਾਂ, ਜਾਂ ਹੋਰ ਗਜ਼ਟਿਡ ਛੁੱਟੀਆਂ ਆ ਗਈਆਂ, ਇੱਕ ਸੌ ਅੱਸੀ ਦਿਨ ਸਕੂਲ ਲੱਗਦਾ।
ਹੂੰ, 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 ਹੂੰ। ਹੂੰ।
ਅੱਸੀ ਇੱਕ ਸੌ ਅੱਸੀ ਦਿਨਾਂ ਦੇ ਵਿੱਚੋਂ ਵੀ ਜੇ ਤੁਹਾਡੀਆਂ ਮਤਲਬ ਚੋਣਾਂ ਆ ਗਈਆਂ ਦੋ ਤਿੰਨ ਵਾਰੀ, ਤੁਹਾਡੀਆਂ ਮੀਂਹ ਬਾਰਿਸ਼ ਆ ਗਈ ਹੈ, ਤੁਹਾਡੀ ਜ਼ਿਆਦਾ ਸਰਦੀ ਆ ਗਈ, ਤੁਹਾਡੀ ਜ਼ਿਆਦਾ ਗਰਮੀ ਆ ਗਈ, ਉਹ ਕਿੰਨੇ ਕੱਟੇ ਗਏ?
ਹੂੰ, ਜੀ, ਉਹਨਾਂ ਦੀਆਂ ਅਲੱਗ ਛੁੱਟੀਆਂ। ਹੂੰ। ਹੂੰ। ਹੂੰ, ਜੀ।
ਜੋ ਤੁਹਾਡੇ ਕੋਲ ਕਿਊਰੀਕੁਲਮ ਹੀ ਸਹੀ ਨਹੀਂ, ਤੁਹਾਡੇ ਕੋਲ ਸਿਸਟਮ ਹੀ ਸਹੀ ਨਹੀਂ ਗਾ ਕਿ ਇਹ ਬੱਚਿਆਂ ਨੂੰ ਅਸੀਂ ਕਿੱਦਾਂ ਲੈ ਕੇ ਆਉਣਾ, ਕਿੱਦਾਂ ਕਰਨਾ, ਤੇ ਫਿਰ ਕਿਵੇਂ ਹੋ ਸਕਦਾ?
ਹੂੰ, ਹੂੰ,
ਤੁਸੀਂ ਹਰ ਸਕੂਲ ਨੂੰ ਅਪਗ੍ਰੇਡ ਕਰੀ ਜਾਂਦੇ ਆ, ਇੰਨੇ ਅਪਗ੍ਰੇਡ ਕਰਤੇ ਵੀ ਖੁਸ਼ ਕਰਤਾ ਕਿਸੇ ਨੂੰ, ਜਿਨ੍ਹਾਂ ਨੇ ਜਿਨ੍ਹਾਂ ਨੂੰ ਖੁਸ਼ ਕੀਤਾ ਉਹਨਾਂ ਦਾ ਬੱਚਾ ਉੱਥੇ ਪੜ੍ਹਦਾ ਨਹੀਂ।
ਹੂੰ ਜੀ। ਹੂੰ ਜੀ।
ਜਿਨ੍ਹਾਂ ਨੇ ਕਰਾਇਆ ਆਪਣੀ ਮੁੱਛਾਂ ਨੂੰ ਵੱਟ ਦੇਣੀ ਵੀ ਮੇਰਾ ਸਕੂਲ ਅਪਗ੍ਰੇਡ ਹੋ ਗਿਆ।
ਹਾਂਜੀ।
ਪਰ ਤੁਸੀਂ ਕੀ ਕਰ ਰਹੇ ਹੋ?
ਹੂੰ
ਤੁਸੀਂ ਸਕੂਲਾਂ ਦੇ ਵਿੱਚ ਤੁਸੀਂ ਕਲੱਬ ਕਰੋ, ਸਕੂਲਾਂ ਦੀ ਕਲੱਬ ਕਰੋ, ਇਹਨਾਂ ਨੂੰ ਮਰਜ ਕਰੋ ਜਿਹੜੇ ਇੱਥੇ ਘੱਟ ਬੱਚੇ ਪੜ੍ਹਦੇ ਆ, ਤੇ ਉੱਥੇ ਲਾ ਕੇ ਟੀਚਰਾਂ ਨੂੰ ਪੂਰੇ ਪੜ੍ਹਨ ਤੇ ਲਾਉਣਾ ਚਾਹੀਦਾ।
ਹੂੰ ਹੂੰ ਸਹੀ ਗੱਲ ਹੈ। ਸੋ ਬਿਲਕੁਲ ਜੀ, ਅੱਗੇ ਗੱਲ ਕੀਤੀ ਜਾਵੇ ਤਾਂ ਖਹਿੜਾ ਸਾਹਿਬ, ਜੇ ਸਿੱਖਿਆ ਵਿਭਾਗ ਇੰਨਾ ਹੀ ਉਸਾਰੂ ਹੋ ਗਿਆ ਹੈ ਤਾਂ ਫਿਰ ਸਰਹੱਦੀ ਇਲਾਕਿਆਂ ਦੇ ਵਿੱਚ ਅਧਿਆਪਕਾਂ ਦੀ ਘਾਟ ਕਿਉਂ ਹੈ ਅਤੇ ਵੀਆਈਪੀ ਅਧਿਆਪਕ ਜੋ ਨੇ ਉਹ ਚੰਡੀਗੜ੍ਹ ਦੇ ਨੇੜੇ ਫਿਰ ਪੋਸਟਿੰਗਾਂ ਕਿਉਂ ਲੈ ਰਹੇ ਨੇ? ਕੀ ਲੱਗਦਾ ਤੁਹਾਨੂੰ ਇੱਥੇ?
ਦੇਖੋ, ਗੱਲ ਸਾਫ਼ ਹੈਗੀ ਆ, ਜਿਸ ਕੀ ਲਾਠੀ ਉਸ ਕੀ ਭੈਂਸ।
ਹੂੰ ਹਾਂਜੀ,
ਜਿਹੜੇ ਅਧਿਕਾਰੀ ਆ, ਜਿਹੜੇ ਅਧਿਕਾਰੀ ਨੇ ਪਤਨੀਆਂ ਵਾ, ਜੇ ਚੰਡੀਗੜ੍ਹ ਬੈਠੇ ਆ, ਉਹਨਾਂ ਨਾਲ ਹੀ ਜਾਣਾ, ਕਹਿਣਾ ਸਪਾਊਸ ਕੇਸ ਹੈ।
ਹੂੰ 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 ਹੂੰ
ਅੱਛਾ, ਮੋਹਾਲੀ ਦੇ ਵਿੱਚ ਉਹ ਟੀਚਰ ਉੱਥੇ ਲੱਗੇ ਆ ਜਿੱਥੇ ਉਹਦੀ ਪੋਸਟ ਹੀ ਹੈ ਨਹੀਂ, ਤੇ ਤਨਖਾਹ ਉਹਨੂੰ ਕਿੱਥੇ ਮਿਲਦੀ ਆ? ਪੇਰੈਂਟ ਸਕੂਲ ਤੋਂ, ਜਿੱਥੋਂ ਪੋਸਟ ਚੱਕਿਆ ਉਹਨੂੰ, ਜਿੱਥੋਂ ਚੱਕ ਕੇ ਉਹਦਾ ਡੈਪੂਟੇਸ਼ਨ ਲਾਇਆ, ਤਨਖਾਹ ਕਿੱਥੋਂ ਮਿਲਦੀ ਪਿੱਛੋਂ?
ਹੂੰ ਹਾਂਜੀ।
ਉਹਦੀ ਪੈਰੀ ਖਾਤੇ 'ਚ।
ਹੂੰ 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 ਹੂੰ
ਤੇ ਕੰਮ ਕਿੱਥੇ ਕਰ ਰਿਹਾ? ਜਿੱਥੇ ਕੰਮ ਹੈ ਨਹੀਂ। ਕਿਉਂ ਜਿੱਥੇ ਪਹਿਲਾਂ ਅੰਗਰੇਜ਼ੀ ਦਾ ਲੈਕਚਰ ਹੈਗਾ, ਉੱਥੇ ਅੰਗਰੇਜ਼ੀ ਦਾ ਅਧਿਆਪਕ ਹੋਰ ਬੈਠਾ ਜਾ ਕੇ।
ਹੂੰ
ਕਈ ਇੱਦਾਂ ਦੇ ਵੀ ਮੈਂ ਦੇਖੇ ਵੀਆਈਪੀ ਟੀਚਰ ਹੈਗੇ ਆ ਜਿਨ੍ਹਾਂ ਨਾਲ ਦੋ ਦੋ ਗਨਮੈਨ ਵੀ ਜਾਂਦੇ ਆ।
ਹੂੰ ਹਾਂਜੀ ਹੁੰਦਾ।
ਅੱਛਾ, ਜਦੋਂ ਗਨਮੈਨ ਜਾਂਦੇ ਆ ਜੱਜਾਂ ਦੇ ਘਰ ਵਾਲੀਆਂ ਜਾਂ ਹੋਰ, ਤੇ ਉਦੋਂ ਦੂਜੇ ਟੀਚਰ ਉਹਨਾਂ ਨੂੰ ਕਹਿੰਦੇ ਵੀ ਮਹਾਰਾਜ ਆ ਗਏ ਤੁਸੀਂ, ਤੁਹਾਡਾ ਬੜਾ ਆਸਾਨ ਆ।
ਹੂੰ ਹੂੰ ਹੂੰ
ਇਹ ਮੇਰੇ ਵਰਗੇ ਬੰਦੇ ਕਹਿੰਦੇ ਚੱਲ ਇਹਨੇ ਇਹ ਸਾਂਝ ਹੀ ਪਾ ਲਓ, ਕਿਤੇ ਕੰਮ ਹੀ ਕਰ ਲਾਂਗੇ ਉਹਦਾ।
ਹੂੰ ਬਿਲਕੁਲ।
ਮਤਲਬ ਉਹ ਟੀਚਰ ਤਾਂ ਨਹੀਂ ਰਹਿ ਗਿਆ ਨਾ।
ਹੂੰ
ਹੁਣ ਸਰਹੱਦੀ ਇਲਾਕੇ ਜਿੱਥੇ ਮਤਲਬ ਤੁਹਾਡੇ ਵਹੀਕਲ ਹੈ ਨਹੀਂ, ਜਿੱਥੇ ਸਿਸਟਮ ਹੈ ਨਹੀਂ, ਉਸ ਇਲਾਕੇ ਦੇ ਲੋਕ ਪੜ੍ਹੇ ਲਿਖੇ ਹੈ ਨਹੀਂ, ਉੱਥੇ ਟੀਚਰ ਵੀ ਨਹੀਂ ਜਾ ਰਿਹਾ।
ਹੂੰ
ਅੱਛਾ, ਜੇ ਤੁਸੀਂ ਡਾਕਟਰਾਂ ਫਿੱਟ ਕਰਨ ਲਈ ਡਾਕਟਰਾਂ ਨੂੰ ਸਰਹੱਦੀ ਇਲਾਕੇ ਲਾਉਣ ਲਈ ਕਹਿ ਤਾ ਕਿ ਤੁਹਾਡੀ ਤਨਖਾਹ ਤੁਹਾਨੂੰ ਪੱਚੀ ਹਜ਼ਾਰ ਜਾਂ ਪੰਜਾਹ ਹਜ਼ਾਰ ਵੱਧ ਦੇਵਾਂਗੇ, ਤੁਸੀਂ ਅਧਿਆਪਕਾਂ ਨੂੰ ਭੱਤਾ ਕਿਹੜਾ ਦਿੱਤਾ?
ਹੂੰ ਹਾਂਜੀ।
ਸਰਹੱਦੀ ਭੱਤਾ, ਹਨਾ?
ਹੂੰ
ਤੁਸੀਂ ਜਦੋਂ ਤੱਕ ਖਾਲੀ ਹੱਥ ਮੂੰਹ ਤੱਕ ਨਹੀਂ ਜਾਂਦਾ, ਜੇ ਮੂੰਹ ਹੱਥ ਵਿੱਚ ਕੁਝ ਹੋਊ ਤੇ ਮੂੰਹ ਤੇ ਚੱਕ ਜਾਊ।
ਹੂੰ ਜੀ। ਬਿਲਕੁਲ।
ਤੇ ਜੇ ਤੁਸੀਂ ਉੱਥੇ ਲਾਉਣਾ ਚਾਹੁੰਦੇ ਆ ਤੇ ਟੀਚਰ ਨੂੰ ਮੋਟੀਵੇਟ ਕਰਦੇ ਆ, ਪ੍ਰੇਰਨਾ ਪ੍ਰੇਰਨਾ ਸ਼ੁਰੂ ਕਰਦੇ ਆ ਉਹਨਾਂ ਦੀ ਪ੍ਰਮੋਸ਼ਨ ਦੇ ਵਿੱਚ, ਵੀ ਜਿਹੜੀ ਤੁਸੀਂ ਬਾਕੀ ਦੀ ਪ੍ਰਮੋਸ਼ਨ ਸੱਤ ਸਾਲ ਬਾਅਦ ਕਰਦੇ ਹੋ, ਪੰਜ ਸਾਲ ਕਰਦੇ ਹੋ, ਹਨਾ?
ਹੂੰ ਹੂੰ ਜੀ। ਹੂੰ
ਤੁਹਾਡੇ ਹੋਰ ਕੁਝ ਕਰੋ ਤਾਂ ਕਿ ਸਰਹੱਦੀ ਇਲਾਕੇ ਵੀ ਲੋਕਾਂ ਦੇ ਬੱਚੇ ਵੀ ਉਹ ਉਹਨਾਂ ਦੇ ਮੱਥੇ ਸੁਪਨੇ ਬੀਜੇ ਜਾ ਸਕਣ ਤੇ ਉਹ ਸੁਪਨੇ ਲੈ ਸਕਣ।
ਹੂੰ ਹੂੰ ਸਹੀ ਗੱਲ ਹੈ। ਸੋ ਅੱਗੇ ਗੱਲ ਕਰੀਏ ਤਾਂ ਕੀ ਮੈਗਾ ਪੀਟੀਐਮ ਵਰਗੇ ਪ੍ਰੋਗਰਾਮ ਸਿੱਖਿਆ ਦੇ ਅਸਲ ਮੁੱਦੇ ਜਿਵੇਂ ਕਿ ਅ, ਅਧਿਆਪਕਾਂ ਦੀ ਘਾਟ ਹੋ ਗਿਆ, ਬੁਨਿਆਦੀ ਸਹੂਲਤਾਂ ਅਤੇ ਪੜ੍ਹਾਈ ਦੇ ਮਿਆਰ ਨੂੰ ਅ, ਢੱਕਣ ਦੇ ਲਈ ਵਰਤੇ ਜਾ ਰਹੇ ਨੇ, ਕੀ ਲੱਗਦਾ ਤੁਹਾਨੂੰ?
ਅਸਲ 'ਚ ਗੱਲ ਤਾਂ ਇਹੀ ਆ ਕਿ ਇਹ ਜਿਹੜਾ ਡਰਾਮਾ ਕੀਤਾ ਜਾਂਦਾ ਵਾ, ਇਹ ਝੂਠ ਦੀ ਚਾਦਰ ਦੇ ਨਾਲ ਸੱਚ ਨਹੀਂ ਲੁਕੋਇਆ ਜਾ ਸਕਦਾ।
ਹੂੰ ਜੀ।
ਠੀਕ ਹੈ ਨਾ? ਜਿਹੜੀ ਮਤਲਬ ਕਹਿੰਦੇ ਵੀ ਜਿਹੜੀ ਅੱਗ ਵਾ, ਅੱਗ ਨੂੰ ਤੁਸੀਂ ਪਾਣੀ ਪਾਓਗੇ, ਕੱਖ ਉੱਪਰ ਰੱਖੋਗੇ?
ਹੂੰ ਹੂੰ ਪਾਣੀ ਪਾਉਣਾ ਚਾਹੀਦਾ, ਫੇਰ ਹੀ ਬੁਝੂਗੀ।
ਜੇ ਤੁਸੀਂ ਅੱਗ ਜਿਹੜੀ ਬਲਦੀ ਅੱਗ ਦੇ ਕੱਖ ਰੱਖ ਦੋਗੇ ਤੇ ਹੋਰ ਬਲ ਜੂਗੀ।
ਹੂੰ ਹੂੰ ਬਿਲਕੁਲ।
ਇਹ ਚਾਹੁੰਦੇ ਕਿ ਅਸੀਂ ਝੂਠ ਦੀ ਜਿਹੜੀ ਅੱਗ ਨੂੰ ਮਿਟਾਉਣ ਲਈ ਅਸੀਂ ਇਦਾਂ ਦਾ ਚਾਦਰ ਪਾ ਦਈਏ ਤਾਂ ਕਿ ਲੋਕਾਂ ਦੇ ਕੋਲ ਇੱਕ ਮ੍ਰਿਗ ਤ੍ਰਿਸ਼ਨਾ ਆ ਜਾਵੇ।
ਹੂੰ
ਉਹਦੀ ਮ੍ਰਿਗ ਤ੍ਰਿਸ਼ਨਾ ਪੈਦਾ ਕੀਤੀ ਆ। ਮ੍ਰਿਗ ਤ੍ਰਿਸ਼ਨਾ ਕੀ ਹੁੰਦੀ ਆ ਕਿ ਅਸੀਂ ਦੂਰੋਂ ਵੇਖਦੇ ਆ ਕਿ ਉਹ ਪਾਣੀ ਆ ਗਰਮੀ ਦੇ ਵਿੱਚ, ਤੇ ਜੇ ਲੱਗ ਜਾਣੇ ਪਾਣੀ ਹੁੰਦਾ ਹੀ ਨਹੀਂ, ਹਨਾ?
ਹੂੰ ਜੀ। ਪਾਣੀ ਹੁੰਦਾ ਨਹੀਂ। ਹੂੰ ਜੀ।
ਹੁਣ ਉਹ ਮ੍ਰਿਗ ਤ੍ਰਿਸ਼ਨਾ ਪੈਦਾ ਕੀਤੀ ਜਾ ਰਹੀ ਆ ਤਾਂ ਕਿ ਉਹ ਲੋਕ ਜਿਹੜੇ ਮਤਲਬ ਜਿਹਨਾਂ ਸਰਕਾਰ ਚੁਣੀ ਹੈਗੀ ਆ, ਉਹ ਕਹਿਣ ਵੀ ਕਮਾਲ ਆ, ਦਸ ਹਜ਼ਾਰ ਟੀਚਰ ਭਰਤੀ ਕੀਤਾ।
ਹੂੰ ਹੂੰ
ਪਰ ਉਹਨੂੰ ਇਹ ਨਹੀਂ ਸੋਚਦਾ ਕਿ ਮੇਰੇ ਸਕੂਲ ਕਿੰਨੇ ਆਏ ਆ।
ਹੂੰ ਬਿਲਕੁਲ।
ਦਸ ਹਜ਼ਾਰ ਕਹਿ ਦਿੱਤਾ, ਦਸ ਹਜ਼ਾਰ ਤੇ ਤੇਰਾ ਚਾਲੀ ਹਜ਼ਾਰ ਤੇ ਖਾਲੀ ਹੋਇਆ ਬੈਠਾ।
ਹੂੰ ਬਿਲਕੁਲ।
ਤੁਸੀਂ ਹਜੇ ਤੱਕ ਪ੍ਰਿੰਸੀਪਲ ਨਹੀਂ ਲਾ ਸਕੇ ਨੱਬੇ ਪਰਸੈਂਟ ਜਿਹੜੀ ਖਾਲੀ ਪੋਸਟ ਆ, ਤੁਸੀਂ ਹੈਡਮਾਸਟਰ ਪੰਜਾਹ ਪਰਸੈਂਟ ਲਾ ਸਕੇ, ਤੁਸੀਂ ਟੀਚਰ ਨਹੀਂ ਲਾ ਸਕੇ।
ਹੂੰ ਹੂੰ
ਫਿਰ ਤੁਸੀਂ ਜਿਹੜੀ ਮੈਗਾ ਪੀਟੀਐਮ ਦੇ ਵਿੱਚ ਜਿਹੜਾ ਪੈਂਪਲੇਟ ਛਾਪਿਆ, ਉਹ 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 ਕਾਹਦੇ ਲਈ ਛਾਪਿਆ?
ਹੂੰ ਬਿਲਕੁਲ।
ਤੁਸੀਂ ਜਾਣਦੇ ਰਹੋ ਵੀ ਇੱਥੇ ਤਿੰਨਾਂ ਸਾਲਾਂ ਦੇ ਵਿੱਚ ਦਸ ਹਜ਼ਾਰ ਬੰਦਾ ਰਿਟਾਇਰ ਹੋਇਆ, ਹਨਾ ਜੀ, ਅਸੀਂ ਦਸ ਹਜ਼ਾਰ ਹੀ ਭਰਤੀ ਕਰਤਾ।
ਹੂੰ ਜੀ, ਫਿਰ ਤਾਂ ਗੱਲ ਵੀ ਬਣਦੀ ਹੈ ਨਾ।
ਡੇਢ ਅੰਕੜਾ ਵੀ ਸੇਵਾ ਮੁਕਤੀ ਚਾਲੀ ਹਜ਼ਾਰ ਦੀ ਹੋਈ ਆ ਤੇ ਭਰਿਆ ਦਸ ਹਜ਼ਾਰ ਆ, ਇਹ ਤੀਹ ਹਜ਼ਾਰ ਖਾਲੀ ਪਈ ਆ, ਅਸੀਂ ਮਾਫੀ ਮੰਗਦੇ ਆ।
ਹੂੰ ਹੂੰ ਹੂੰ
ਤੁਹਾਡੇ ਕੋਲ ਤਾਂ ਹਾਇਰ ਐਜੂਕੇਸ਼ਨ ਦੇ ਵਿੱਚ ਪੈਂਹਠ ਕਾਲਜ ਹੈਗੇ ਆ ਤੇ ਗਿਆਰਾਂ ਸੌ ਅਠਵੰਜਾ ਦੇ ਪ੍ਰੋਫੈਸਰਾਂ ਦਾ ਨਹੀਂ ਮਤਲਬ ਕਿਸੇ ਪਤਾ ਪਤਾ ਲੱਗਿਆ, ਤੇ ਉੱਥੇ ਕਿੰਨੇ ਲੱਖਾਂ ਬੱਚੇ ਹੈਗੇ ਜਿਨ੍ਹਾਂ ਦਾ ਜ਼ਿੰਦਗੀ ਖਰਾਬ ਕੀਤੀ ਹੋਈ ਹੈ।
ਹੂੰ ਹੂੰ ਹੂੰ
ਤੁਹਾਡੀ ਮੈਗਾ ਪੀਟੀਐਮ ਕੀ ਕਰੂ? ਮਤਲਬ ਇਵੈਂਟ ਬਣਾ ਕੇ ਨਾ ਇਸ਼ਤਿਹਾਰ ਵੱਡੇ ਵੱਡੇ ਅਖਬਾਰਾਂ 'ਚ ਲਾ ਕੇ ਤੇ ਜਾਂ ਛਾਪ ਕੇ ਤੇ ਇਹ ਦੱਸਣਾ ਕਿ ਅਸੀਂ ਤੇ ਮਤਲਬ ਸਿੱਖਿਆ ਕ੍ਰਾਂਤੀ ਆ ਗਈ ਹੈ।
ਹੂੰ ਹੂੰ ਸਹੀ ਗੱਲ ਹੈ।
ਕ੍ਰਾਂਤੀ ਨਹੀਂ ਹੈ, ਭ੍ਰਾਂਤੀ ਹੈ।
ਸੋ ਮੈਂ ਅਖੀਰ ਤੇ ਇੱਕ ਸਵਾਲ ਪੁੱਛਣਾ ਚਾਹਾਂਗੀ ਖਹਿੜਾ ਸਾਹਿਬ ਕਿ ਤੁਹਾਡੇ ਖਿਆਲ ਦੇ ਵਿੱਚ ਸਰਕਾਰੀ ਸਕੂਲਾਂ ਨੂੰ ਸੱਚਮੁੱਚ ਬਿਹਤਰ ਬਣਾਉਣ ਦੇ ਲਈ ਕੀ ਕਦਮ ਚੁੱਕੇ ਜਾਣੇ ਚਾਹੀਦੇ ਨੇ ਤਾਂ ਜੋ ਹਰ ਬੱਚਾ, ਚਾਹੇ ਉਹ ਗਰੀਬ ਦਾ ਹੋਵੇ ਤੇ ਚਾਹੇ ਉਹ ਅਮੀਰ ਦਾ ਹੋਵੇ, ਉਹ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਨੂੰ ਉਹ ਤਰਜੀਹ ਦੇਵੇ? ਕੀ
ਸਭ ਤੋਂ ਪਹਿਲੀ ਗੱਲ ਹੈ ਫ੍ਰੀ ਐਂਡ ਇਕੁਅਲ ਐਜੂਕੇਸ਼ਨ, ਪਹਿਲੀ ਗੱਲ।
ਹੂੰ ਹੂੰ
ਦੂਸਰੀ ਗੱਲ ਹੈਗੀ ਆ ਕਿ ਸਰਕਾਰ ਜਿਹੜੀ ਹੈਗੀ ਆ, ਜਿਹੜੇ ਉੱਥੋਂ ਦੇ ਟੀਚਰਸ ਹੈਗੇ ਆ, ਉਹਨਾਂ ਦੇ ਨਾਲ ਇੰਨਾ ਕੁ ਰਾਬਤਾ ਹੋਵੇ ਕਿ ਟੀਚਰ ਸੁਸਾਇਟੀ ਨੂੰ ਨਾਲ ਲੈ ਕੇ ਤੁਰ ਸਕਣ।
ਹੂੰ
ਪਰ ਟੀਚਰ ਆਦਰਸ਼ਵਾਦੀ ਚਾਹੀਦੇ।
ਹੂੰ
ਟੀਚਰ ਦਾ ਆਦਰਸ਼ ਹੁੰਦਾ ਜਿਹਦੀ ਕਹਿਣੀ ਕਰਨੀ ਫਰਕ ਨਾ ਹੋਵੇ।
ਹੂੰ ਜੀ।
ਠੀਕ ਆ।
ਹੂੰ
ਪੁਰਾਣੇ ਜ਼ਮਾਨੇ ਦੇ ਵਿੱਚ ਕੀ ਹੁੰਦਾ ਸੀਗਾ, ਅਸੀਂ ਜਦੋਂ ਪੜ੍ਹਾਉਂਦੇ ਸੀ ਜਾਂ ਪੜ੍ਹਦੇ ਸੀਗੇ, ਉਦੋਂ ਮੇਰੇ ਬੱਚੇ ਉੱਥੇ ਪੜ੍ਹਦੇ ਸੀ ਨਾ, ਤੇ ਮੈਨੂੰ ਇੱਕ ਮੇਰੇ ਮਨ 'ਚ ਹੁੰਦੀ ਸੀ ਵੀ ਉਹਦੇ ਬੱਚੇ ਦੇ ਜਿਹੜੇ ਸਹਿਪਾਠੀ ਹੈਗੇ ਆ, ਉਹ ਦੱਸਦੇ ਸੀ ਤੇਰੇ ਪਾਪਾ 'ਚ ਆਹ ਨੁਕਸ ਆ, ਅੱਜ ਪੜ੍ਹਾਇਆ ਨਹੀਂ ਸਾਨੂੰ।
ਹੂੰ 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 ਜੀ।
ਉਹ ਫਿਰ ਘਰ ਦੱਸਦਾ, ਪਾਪਾ ਅੱਜ ਮੈਨੂੰ ਛੇਵੀਂ ਦੇ ਬੱਚੇ ਨੇ ਆਹ ਗੱਲ ਕਹੀ ਆ, ਤੁਸੀਂ ਪੜ੍ਹਾਇਆ ਨੀ ਗਾ।
ਹੂੰ ਹੂੰ ਸਹੀ ਹੈ।
ਅੱਛਾ, ਉਹਦੇ ਉਹਦੇ ਦਿਮਾਗ 'ਚ ਇੱਕ ਵਹਿਮ ਹੁੰਦਾ ਸੀ ਉਹਦੇ ਵੀ ਜੇ ਮੇਰਾ ਬੱਚਾ ਪੜ੍ਹ ਰਿਹਾ, ਜੇ ਉਹ ਉਸ ਕਲਾਸ 'ਚ ਬੈਠਾ ਮੇਰਾ ਬੱਚਾ ਜੋ ਮੈਂ ਸੋਚਦਾ, ਤੇ ਬਾਕੀ ਵੀ ਬੇਗਾਨੇ ਨਹੀਂਗੇ।
ਹੂੰ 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 ਬਿਲਕੁਲ, ਉਹਨਾਂ ਨੂੰ ਵੀ ਗੱਲ ਨਾਲ ਲਾਉਣਾ।
ਜੇ ਹੁਣ ਅੰਮ੍ਰਿਤਸਰ ਦੇ ਟੀਚਰਾਂ ਨੇ ਕਲਾਸਾਂ ਨਹੀਂ ਲਾਈਆਂ, ਇਹਦਾ ਮਤਲਬ ਉਹਨਾਂ ਆਪਣੇ ਬੱਚੇ ਕਿਤੇ ਅੰਗਰੇਜ਼ੀ ਸਕੂਲ 'ਚ ਪੜ੍ਹਦੇ ਜਾਂ ਪੀਟੀਐਮ ਦੇ ਗਏ ਹੋਣੇ।
ਹੂੰ
ਜਦੋਂ ਤੁਹਾਡੇ ਆਪਣੇ ਉੱਥੇ ਬੱਚੇ ਪੜ੍ਹਦੇ ਆ, ਮਤਲਬ ਮਤ ਸੋਚੋ ਕਿ ਪਹਿਲੀ ਗੱਲ ਤੇ ਇੱਕ ਇੱਕ ਪਾਲਿਸੀ ਹੋਵੇ।
ਹੂੰ
ਮੈਂ ਤਾਂ ਪਿਛਲੀ ਵਾਰੀ ਲਿਖ ਕੇ ਭੇਜਿਆ ਸੀਗਾ ਕਿ ਇਹ ਪੰਜ ਸਤੰਬਰ ਨੂੰ ਟੀਚਰ ਸਟੇਟ ਅਵਾਰਡ ਦਿੰਦੇ ਹੈਗੇ।
ਜੀ।
ਮੈਂ ਕਿਹਾ ਸਟੇਟ ਅਵਾਰਡ ਉਸੇ ਟੀਚਰ ਨੂੰ ਮੰਨੋ ਜਿਹਦਾ ਬੱਚਾ ਆਪਦਾ ਪੜ੍ਹਦਾ।
ਹੂੰ ਸਰਕਾਰੀ ਸਕੂਲ 'ਚ ਹੋਵੇ।
ਬੇਸ਼ੱਕ ਨੰਬਰ ਰੱਖ ਲਿਆ ਨੇ ਪੰਜ, ਉਸ ਮੈਰਿਟ ਦੇ ਵਿੱਚ ਨੰਬਰ ਰੱਖ ਲਿਆ ਪੰਜ, ਇਹ ਪੰਜ ਨੰਬਰ ਦੇਵਾਂਗੇ ਤਾਂ ਬੱਚਾ ਆਪਦਾ ਪੜ੍ਹਦਾ, ਤੇ ਪਚਾਨਵੇਂ ਨੰਬਰ ਤੁਸੀਂ ਉਹ ਖਾਤੇ ਪਾਤੇ ਜਿਹੜੇ ਤੁਹਾਡੀ ਸਿਫਾਰਸ਼ਾਂ ਦੇ, ਹਨਾ।
ਹੂੰ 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 ਜੀ। ਹੂੰ ਹੂੰ
ਤੁਸੀਂ ਕੱਟ ਕਰੋ ਵੀ ਉਹ ਟੀਚਰ ਦੀ ਪ੍ਰਮੋਸ਼ਨ ਬੰਦ, ਉਸ ਟੀਚਰ ਦੀ ਮਤਲਬ ਕੋਈ ਅਵਾਰਡ ਬੰਦ ਆ ਜਿਹਦਾ ਆਪਣਾ ਬੱਚਾ ਹੀ ਨਹੀਂ ਪੜ੍ਹਦਾ।
ਹੂੰ ਹੂੰ
ਤੇ ਜਦੋਂ ਤੁਹਾਡੇ ਆਪਣੇ ਬੱਚੇ ਪੜ੍ਹਨਗੇ ਤੇ ਤੁਸੀਂ ਦੂਜੇ ਆਪ ਹੀ ਆਉਣਗੇ ਭੱਜੇ, ਹਨਾ।
ਹੂੰ ਸਹੀ ਗੱਲ ਹੈ ਜੀ।
ਸੋ ਇਹ ਆਦਰਸ਼ ਨਹੀਂ ਪੈਦਾ ਕਰ ਰਹੇ। ਉਸ ਤੋਂ ਬਾਅਦ ਟੀਚਰ ਤੋਂ ਬਾਅਦ ਤੁਸੀਂ ਅਧਿਕਾਰੀ ਲਿਆਓ, ਅਧਿਕਾਰੀ ਤੋਂ ਬਾਅਦ ਤੁਸੀਂ ਵਿਧਾਇਕ ਲਿਆਓ, ਦੇਖੋ ਕਿੰਨਾ ਵਧੀਆ ਸਰਕਾਰੀ ਸਕੂਲ ਚੱਲ ਪੈਣਗੇ।
ਹੂੰ ਹੂੰ
ਸਰਕਾਰੀ ਸਕੂਲਾਂ ਦੇ ਸਕੂਲਾਂ ਦੇ ਵਿੱਚ ਜ਼ਰੂਰੀ ਹੈਗਾ ਕਿ ਸਰਕਾਰ ਆਪਣੇ ਆਦਰਸ਼ ਪੈਦਾ ਕਰੇ, ਕਹਿਣੀ ਕਰਨੀ ਫਰਕ ਨਾ ਹੋਵੇ, ਅਧਿਆਪਕ ਇੱਕ ਸ਼੍ਰੇਸ਼ਟ ਹੋਵੇ, ਉਹ ਮਤਲਬ ਉਹਦੇ ਹੱਥ 'ਚ ਕਿਤਾਬ ਹੋਵੇ, ਉਹਦੀ ਲਾਇਬ੍ਰੇਰੀ ਚੱਲਦੀ ਹੋਵੇ, ਉਹਦਾ ਸਿਸਟਮ ਚੱਲਦਾ ਹੋਵੇ, ਉਹ ਉਹ ਇੱਦਾਂ ਦਾ ਹੋਵੇ, ਉਹਨੂੰ ਸਜ਼ਾਵਾਂ ਦਾ ਨਾ ਹੋਵੇ, ਉਹ ਧਰਨਿਆਂ ਤੇ ਨਾ ਬੈਠਾ ਹੋਵੇ।
ਹੂੰ ਹੂੰ
ਹੁਣ ਕੰਪਿਊਟਰ ਜਿਹਦੇ ਅਧਿਆਪਕਾਂ ਦੇ ਬੈਠੇ ਧਰਨਿਆਂ ਤੇ ਬੈਠੇ ਹੈਗੇ ਆ, ਤੁਹਾਡੇ ਆ ਜਿਹੜੇ ਮੈਰੀਟੋਰੀਅਸ, ਉਹ ਹਜੇ ਵੀਹ ਸਾਲ ਹੋ ਗਏ ਉਹ ਹੜਤਾਲਾਂ ਤੇ ਬੈਠੇ ਹੈਗੇ ਆ।
ਹੂੰ ਬਿਲਕੁਲ। ਜੀ। ਹੂੰ ਜੀ ਹੂੰ
ਤੁਹਾਡੇ ਕਿੰਨੇ ਟੀਚਰ ਅਜੇ ਰੈਗੂਲਰ ਨਹੀਂ ਹੋ ਸਕੇ, ਉਹ ਵਿਚਾਰੇ ਉੱਦਾਂ ਬੈਠੇ ਆ।
ਹੂੰ
ਤੇ ਤੁਸੀਂ ਕੀ ਕਿਹੜਾ ਖੱਕ ਕਿਹੜੀ ਕ੍ਰਾਂਤੀ ਲੈ ਰਹੇ ਹੋ?
ਹੂੰ
ਜਦੋਂ ਤੱਕ ਇਹ ਨਹੀਂ ਕਰਦੇ, ਅਧਿਆਪਕ ਦੀ ਜਿਹੜੀ ਨੀਂਦ ਸੁੱਖ ਦੀ ਨਹੀਂ ਲਿਆਉਂਦੇ, ਜੇ ਉਹ ਹਰ ਵੇਲੇ ਵਿਚਾਰਾ ਦੁਖੀ ਆ, ਟੰਗਿਆ ਹੋਇਆ ਮਹਿਸੂਸ ਕਰਨਾ, ਫਿਰ ਨਹੀਂ ਹੁੰਦਾ।
ਹੂੰ ਹੂੰ
ਅਧਿਆਪਕ ਨੂੰ ਗੈਰ ਵਿੱਦਿਅਕ ਕੰਮਾਂ ਤੋਂ ਦੂਰ ਕਰੋ, ਉਹਨੂੰ ਸਿੱਖਿਆ ਨਾਲ ਜੋੜੋ, ਸਕੂਲ ਨਾਲ ਜੋੜੋ।
ਜੀ ਹੂੰ ਸਹੀ ਗੱਲ ਹੈ। ਸੋ ਬਿਲਕੁਲ ਜੀ, ਮੈਗਾ ਪੀਟੀਐਮ ਵਰਗੇ ਪ੍ਰੋਗਰਾਮ ਸ਼ਾਇਦ ਮਾਪਿਆਂ ਨੂੰ ਸਕੂਲ ਨਾਲ ਜੋੜਨ ਦਾ ਇੱਕ ਚੰਗਾ ਯਤਨ ਹੋਣ, ਪਰ ਜੇ ਇਹ ਸਿਰਫ ਪ੍ਰਚਾਰ ਅਤੇ ਇਸ਼ਤਿਹਾਰਬਾਜ਼ੀ ਤੱਕ ਹੀ ਸੀਮਿਤ ਰਹਿ ਜਾਵੇ ਤਾਂ ਅਸਲ ਸਿੱਖਿਆ ਸੁਧਾਰ ਨਹੀਂ ਹੋਵੇਗਾ। ਸੋ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਜਿਹੜੇ ਲੋਕ ਸਿੱਖਿਆ ਵਿਭਾਗ ਚਲਾ ਰਹੇ ਨੇ, ਅਧਿਆਪਕ ਹੋਵੇ, ਚਾਹੇ ਉਹ ਅਧਿਕਾਰੀ ਹੋਵੇ ਤੇ ਚਾਹੇ ਉਹ ਸਿਆਸਤਦਾਨ ਹੋਣ, ਉਹ ਆਪਣੇ ਬੱਚਿਆਂ ਨੂੰ ਵੀ ਸਰਕਾਰੀ ਸਕੂਲਾਂ ਦੇ ਵਿੱਚ ਕਿਉਂ ਨਹੀਂ ਭੇਜ ਰਹੇ? ਇਹ ਗੱਲ ਆਪਣੇ ਆਪ ਦੇ ਵਿੱਚ ਸਰਕਾਰੀ ਸਕੂਲ ਦੇ ਹਾਲਾਤਾਂ ਦੇ ਉੱਤੇ ਵਿਸ਼ਵਾਸ ਦੀ ਘਾਟ ਨੂੰ ਉਜਾਗਰ ਕਰਦੀ ਹੈ। ਸੋ ਅਸਲ ਸੁਧਾਰ ਤਾਂ ਉਦੋਂ ਹੀ ਹੋਵੇਗਾ ਜਦੋਂ ਹਰ ਬੱਚੇ ਨੂੰ ਬਰਾਬਰ ਦੀ ਮਿਆਰੀ ਸਿੱਖਿਆ ਮਿਲੇ ਅਤੇ ਸਿਆਸੀ ਲੀਡਰ ਆਪਣੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਭੇਜਣ। ਤਦ ਤੱਕ ਇਹ ਮੈਗਾ ਇਵੈਂਟ ਸਿਰਫ ਇੱਕ ਦਿਖਾਵਾ ਹੀ ਰਹਿਣਗੇ। ਸਾਨੂੰ ਸੱਚੀ ਸਿੱਖਿਆ ਕ੍ਰਾਂਤੀ ਦੇ ਲਈ ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰਨ ਦੀ ਲੋੜ ਹੈ, ਨਾ ਕਿ ਸਿਰਫ ਨਾਮ ਅਤੇ ਅੰਕੜੇ ਬਦਲ ਕੇ ਖੁਸ਼ ਹੋਣ ਦੀ। ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਹੋਰ ਗੱਲਬਾਤ ਕਰ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।